ਸ਼ਾਹ ਜੀ, ਉਹ ਬਾਤ ਦਾ ਕਰ ਦਿਓ ਜੀ ਤੇ ਮੈਂ ਪੂਰਾ ਦਿਆਂ।
ਕਰ ਦਿਓ ਮੇਰਾ।
ਹਾਂਜੀ, ਵੀਰ ਵੀ ਡਰੀ ਜਾਂਦਾ ਕਿਤੇ ਟੁੱਟ ਨਾ ਜਾਏ। ਸਾਊਂਡ ਪ੍ਰੂਫ, ਜਿੱਡੇ ਮਰਜ਼ੀ ਕੋਈ ਤੁਹਾਡੇ ਸੁੱਤਿਆ ਭਾਂਡੇ ਧੋਈ ਜਾਵੇ ਤੁਹਾਡੀ ਮੰਮੀ, ਕੋਈ ਪ੍ਰੋਬਲਮ ਨਹੀਂ। ਹਾਂਜੀ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਆ? ਅੱਜ ਦੇ ਵਲੌਗ ਵਿੱਚ ਤੁਹਾਡਾ ਸਵਾਗਤ ਹੈ ਜੀ। ਜੀ ਆਇਆਂ ਨੂੰ, welcome ਤੇ ਅੰਨ੍ਹੇਵਾਹ ਲਵ you. ਗੱਲ ਮੁੱਕਦੀ ਹੈ ਜੀ, ਕੋਠੀ ਦਾ ਲੈਂਟਰ ਕੱਲ੍ਹ ਨੂੰ ਖੁੱਲ੍ਹ ਜਾਣੇ ਦੀ। ਉਹ ਚਲੋ ਖੋਲ੍ਹਦੇ ਤੇ ਦਿਖਾਵਾਂਗੇ ਕਿੱਦਾਂ ਦੀ ਫਿਨਿਸ਼ਿੰਗ ਆਈ ਮੋਲਡਿੰਗਾਂ ਦੀ, ਸਭ ਕੁਝ ਦੀ। ਪਰ ਅੱਜ ਮੇਨ ਪਲੰਬਰ ਨੂੰ ਪਹਿਲਾਂ ਆਪਾਂ ਸੱਦ ਲਿਆ, ਪਲੰਬਰ ਦਾ ਕੰਮ ਬਹੁਤ ਆ, ਕਿਉਂਕਿ ਪਲੰਬਰ ਨੇ ਸਮਾਨ ਪਹਿਲਾਂ ਹੀ ਲਿਖ ਚੁੱਕਾ ਆਪਦਾ, ਕਿਉਂਕਿ ਆਰਕੀਟੈਕਟ ਦੇ ਹਿਸਾਬ ਨਾਲ ਹੀ ਸਾਰਾ ਕੁਝ ਸੋਢੀ ਦੇ ਹਿਸਾਬ ਨਾਲ ਹੀ ਪੈਣਾ। ਤੇ ਸਮਾਨ ਅੱਜ ਲੈਣ ਜਾਣਾ ਮੈਂ, ਵੇਖਦੇ ਕਿੰਨੇ ਦਾ ਆਉਂਦਾ, ਤੇ ਨਾਲੇ ਤਜਰਬਾ ਹੋ ਜਾਂਦਾ ਆ ਨਾਲ ਦੀ ਨਾਲ, ਤੁਸੀਂ ਵੀ ਕੋਈ ਚੀਜ਼ ਦਾ ਗੁੰਦੇ ਹੋ। ਤੇ ਬੰਦਾ ਆਇਆ ਪਿਆ, ਪਲੰਬਰ ਆ ਗਿਆ ਵਾ, ਮੋਟੇ ਹੋਣਾਂ ਕੋਲੇ ਬੈਠਾ ਹੋਇਆ, ਨਾਲ ਮੰਮੀ, ਪੂਰਾ ਵੀ ਨੱਤੀਆਂ ਵਾਲਾ। ਨਹੀਂ, ਖੜਾ ਹੋਣ ਦੀ ਲੋੜ ਨਹੀਂ, ਮੈਂ ਕਿਹੜਾ ਪ੍ਰਿੰਸੀਪਲ ਆ। ਤੂੰ ਤਾਂ ਐਂ ਖੜਾ ਹੋ ਗਿਆ ਜਿੱਦਾਂ ਕਲਾਸ 'ਚ ਪ੍ਰਿੰਸੀਪਲ ਦੇ ਆਏ। ਤੇ ਹਾਂਜੀ, ਸਤਿ ਸ੍ਰੀ ਅਕਾਲ ਜੀ, ਗੁੱਡ ਮਾਰਨਿੰਗ ਸਰ। ਇਹ ਆਪਣਾ ਪਲੰਬਰ ਆ ਜੀ।
ਸਤਿ ਸ੍ਰੀ ਅਕਾਲ।
Oh, thank you, nice to meet you. Oh, hi. ਪਹਿਲਾਂ ਵੀ ਮਿਲਿਆ, ਬਾਅਦ ਚ ਵੀ ਮਿਲਣਾ ਪੈਂਦਾ ਫਾਰਮੈਲਿਟੀ। ਇਹ ਮੋਟਾ ਜੀ, ਹੋਰ ਕੀ ਹਾਲ ਚਾਲ ਜੀ? ਵਧੀਆ ਜੀ। ਹੋਰ ਮੈਡਮ ਜੀ, ਠੀਕ ਠਾਕ ਜੋ? ਇਹ ਭੈਣ ਜੀ, ਤੁਸੀਂ ਇਹਨਾਂ ਨੂੰ ਜਾਣਦੇ ਹੀ ਆ। ਅੱਜ ਅਸੀਂ ਚੱਲੇ ਆ ਜੀ sentry ਦਾ ਸਮਾਨ ਲੈਣ, ਤੇ ਆਪਣੀ ਮੋਗੇ ਦੀ ਇੱਕ ਦੁਕਾਨ ਆ ਮਸ਼ਹੂਰ, ਉੱਥੇ ਚੱਲਦੇ ਆ ਤੇ ਕਲੈਕਸ਼ਨ ਤੁਹਾਨੂੰ ਚੈੱਕ ਕਰਾਵਾਂ ਕਿੱਦਾਂ ਦੀ ਆ। ਤੇ ਬਾਕੀ ਮਾੜੀ ਫਿਨਿਸ਼ਿੰਗ ਵਿਖਾ ਮੋਲਡਿੰਗ ਦੀ।
ਮੈਨੂੰ ਆਹ ਤੇਰੀ ਸਮਝ ਨਹੀਂ ਆਈ ਕਿ ਥੱਲੇ ਤੂੰ ਝੌਂਪੜੀ ਲਵਾ ਲਈ, ਉੱਤੇ ਤੂੰ ਲੈਂਟਰ ਪਵਾ ਤਾ ਤੇ ਉਹ ਵਿਚਾਲਾ ਥਾਂ ਖਾਲੀ ਕਾਹਦੇ ਲਈ ਛੱਡਿਆ?
ਵਿਚਾਲਾ ਉਹ ਬੰਦ ਹੋਣਾ ਹਜੇ ਮੈਡਮ, ਹਜੇ ਵੀ ਬੰਦ ਹੋਣਾ ਉਹ।
ਤੇ ਉਹ ਬੰਦ ਹੋ ਗਏ ਤੇ ਵਿਚਾਲਾ ਫੇਰ ਖਾਲੀ ਰਹਿ ਜਾਣਾ।
ਕਹੋ ਆਏ ਡਿਜ਼ਾਈਨ ਤੇ ਹੁਣ ਜਿੱਦਾਂ ਫਿਰ ਆਰਕੀਟੈਕਟ ਦੇ ਹਿਸਾਬ ਨਾਲ ਡਿਜ਼ਾਈਨ ਤਾਂ ਬਣਦੇ ਅੱਜ ਕੱਲ੍ਹ ਇਦਾਂ ਹੀ।
ਤੇ ਡਿਜ਼ਾਈਨ ਬਣਦੇ, ਫਿਰ ਪਰਲੇ ਪਾਸੇ ਕਮਰੇ ਚੋਂ ਥੋੜ੍ਹੀਆਂ ਜਿਹੀਆਂ ਇੱਟਾਂ ਕਢਾ ਕੇ ਤੇ ਤੂੰ ਉਹਦੇ ਚ ਥੋੜ੍ਹਾ ਬਹੁਤਾ ਪਾਸੇ ਸਮਾਨ ਰੱਖਣ ਲਈ ਬਣਾ ਲੈਂਦਾ ਵੀ ਵਾਧੂ ਘੱਟ ਸਮਾਨ ਵਿੱਚ ਵਾੜ ਦਿੰਦਾ ਬੰਦਾ।
ਇਹ ਗੀਠੀਆਂ ਨਹੀਂ ਆ ਪੁਰਾਣੇ ਜ਼ਮਾਨੇ ਦੀਆਂ, ਵਾਧੂ।
ਗੀਠੀਆਂ ਨਹੀਂ, ਗੀਠੀ ਵਾਲਾ ਕੰਮ ਲੈ ਲਈਦਾ ਹੁੰਦਾ ਵਾ।
ਨਹੀਂ ਲੈਣਾ, ਉਹ ਪਿੱਛੇ ਵਾਧੂ ਤੈਨੂੰ ਬਣਾ ਕੇ ਦਿੱਤਾ ਵਾ।
ਉਹ ਤਾਂ ਬਣਾਇਆ ਹੀ ਬਣਾਇਆ, ਜੇ ਇਸ ਕਮਰੇ 'ਚ ਮਾੜਾ ਮੋਟਾ ਖਲਾਰਾ ਪਿਆ ਹੋਵੇ, ਬੰਦਾ ਇਧਰੋਂ ਕਿਹੜਾ ਦਿਸਣਾ ਵਾ? ਉਹ ਪਰਲੇ ਪਾਸਿਓਂ ਬਾਰੀ ਜਿਹੀ ਨਿੱਕੀ ਜਿਹੀ ਲਾਈ ਹੋਵੇ ਤੇ ਲਾ ਕੇ ਦੇ ਵਿੱਚ ਰੱਖ ਦੇਵੇ।
ਵੱਖਰੀ ਵਾਲ ਡੋਰ ਵੱਖਰਾ, ਸਭ ਕੁਝ, ਸਭ ਕੁਝ ਵੱਖਰਾ ਹੋਣਾ ਵਾ, ਖਲਾਰੇ ਹੀ ਪੈਣੇ ਕਿਤੇ।
ਨਹੀਂ ਤੇ ਦੂਰੇ ਦੂਰੇ ਤੂੰ ਇਸ ਤਰ੍ਹਾਂ ਪਵਾ ਦੇ ਤੇ ਫਿਰ ਕੀ ਫਾਇਦਾ ਇੰਨਾ ਥਾਂ ਛੱਡੇ ਦਾ?
ਬਣੀ ਤੋਂ ਤੂੰ ਵੇਖੀਂ ਕਿੱਡੀ ਗੱਲਬਾਤ ਬਣਦੀ। ਬਾਕੀ ਟਾਈਮ ਨਹੀਂ ਖਰਾਬ ਕਰਦੇ ਤੇ ਅਸੀਂ ਚੱਲਦੇ ਆਂ ਮੋਗੇ ਦੀ ਧਰਤੀ ਨੂੰ, ਲੈਣ ਚੱਲੇ ਆਰਕੀਟੈਕਟ, ਉਹ ਆ ਆਪਣਾ sentry ਦਾ ਸਮਾਨ।
ਕੀ ਆਰਕੀਟੈਕਟ ਲੈਣ ਚੱਲਾ? ਤੇ ਉੱਧਰ ਬੈਠਾ ਵਾ।
sentry ਦਾ ਸਮਾਨ ਲੈਣ ਚੱਲੇ ਆ ਤੇ ਸਿਲੈਕਟ ਕਰਕੇ ਸਾਰਾ ਅੱਜ ਆ ਜਾਣਾ ਤੇ ਵੇਖਦੇ ਕਿੰਨੇ ਦਾ ਆਉਂਦਾ। ਤੇ ਤੁਹਾਨੂੰ ਵੀ ਜਿਹੜੇ ਵੀਰ ਨਵਾਂ ਘਰ ਪਾ ਰਹੇ ਉਹਨਾਂ ਨੂੰ ਨੌਲੇਜ ਆਊਗੀ ਤੇ ਜਿਹੜੇ ਵੀਰਾਂ ਨੇ ਪਾਇਆ ਉਹ ਸਾਨੂੰ ਨੌਲੇਜ ਦਿਓ, ਕਿਉਂਕਿ ਗਿਆਨ ਦੱਸਿਆ ਤੇ ਸੁਣਿਆ ਵਾਧਾ ਹੀ ਆ। ਇੰਨੀਆਂ ਸਿਆਣੀਆਂ ਗੱਲਾਂ ਤੁਹਾਨੂੰ ਪਤਾ ਹੀ ਮੈਂ ਕਰਦਾ, ਤੁਹਾਨੂੰ ਨਹੀਂ ਪਤਾ, ਤੁਸੀਂ ਸੁਣੀਆਂ ਹੀ ਨਹੀਂ ਕਦੇ।
ਅਸੀਂ ਸਾਰੀਆਂ ਸੁਣ ਸੁਣ ਛੱਡੀਆਂ ਵਾ, ਇਹ ਤੇਰੇ ਦਿਮਾਗ 'ਚ ਹੁਣ ਵੜਦੀਆਂ। ਹੁਣ ਅਸੀਂ ਕੀ ਕਰੀਏ ਜੇ ਤੇਰਾ ਦਿਮਾਗ ਹੁਣ ਖੁੱਲ੍ਹਿਆ ਤਾਂ?
ਤੇ ਇਹਨਾਂ ਨੇ ਗੌਰ ਨਹੀਂ ਕੀਤਾ। ਬਾਕੀ ਪਲਾਂਟੇਸ਼ਨ ਦਾ ਵੀ ਬੜਾ ਆਪਾਂ ਵਧੀਆ ਕੰਮ ਕਰਾਂਗੇ। ਮੈਂ ਸੋਚਿਆ ਹੋਇਆ ਕਿਹੜੀ ਚੀਜ਼ ਲਾਉਣੀ ਆ। ਇੱਧਰਲੇ ਪਾਸੇ ਵੀ ਸਾਰਾ ਤੁੰਨ ਦੇਣਾ ਪਲਾਂਟ, ਇੱਧਰ ਵੀ ਸਾਰੇ ਪਾਸੇ ਪਲਾਂਟ ਹੀ ਪਲਾਂਟ ਕਰ ਦੇਣਾ ਮੈਂ।
ਬਾ ਵਧੀਆ।
ਹੁਣ ਇਹ ਤਿਆਰੀ ਕਰਦੇ ਨਹੀਂ ਸਿਆਲੋ ਤੇ ਗਰਮੀਆਂ ਦੀ ਜਿਹੜੀ ਪਹਿਲੀ ਬਹਾਰ ਦੀ ਰੁੱਤ ਚੜ੍ਹਦੇ, ਮਤਲਬ ਜਦੋਂ ਸੌਣ ਚੜ੍ਹਿਆ, ਸੌਣ
ਨਹੀਂ ਆ, ਫਰਵਰੀ 'ਚ ਜਾ ਕੇ ਲਾ ਦੇਣੇ ਆਪਾਂ।
ਫੱਗਣ 'ਚ ਫੁੱਟਦੀ ਬਹਾਰ ਆਉਂਦੀ ਹੁੰਦੀ ਆ।
ਯਾਰ, ਫਰਵਰੀ 'ਚ ਜਾ ਕੇ ਲਾ ਦੇਣੇ, ਫੁੱਲ ਬਹਾਰ ਦੀ ਰੁੱਤ ਹੀ ਹੁੰਦੀ ਉਹਦੇ ਨਾਲ।
ਤੇ ਬਸ ਅੱਜ ਚੱਲਦੇ sentry ਦੀ, ਕੋਠੀ ਲਈ sentry ਦਾ ਸਮਾਨ ਲੈਣ ਚੱਲਦੇ ਆਂ, ਗਰੀਬੀ ਚੱਕ ਦਿਆਂਗੇ। ਪੈਸੇ ਦੇ ਲੱਖ ਰੁਪਈਆ।
ਚਲੋ ਚੱਲੀਏ, ਮਿਲਤੇ ਹੈਂ। ਜਾਓ ਗੱਡੀ ਚਾਬੀ ਲਿਆਓ ਓਏ।
ਗੱਡੀ ਤਾਂ ਉਧਰ ਹੀ ਖੜੀ।
ਜਾ ਕੱਢ ਲਿਆ। ਮੋਟਾ ਆਇਆ ਹੀ ਨਹੀਂ।
ਕੋਈ ਗੱਲ ਨਹੀਂ, ਤੁਹਾਡਾ ਸਮਾਨ ਲੱਦਿਆ ਕਰਾਂ ਪੂਰਾ ਪੂਰਾ ਇੱਧਰ।
ਬਸ ਤਿਆਰੀ ਚ ਆਪਣਾ ਸਾਰਾ ਸਮਾਨ, ਬਸ ਆਪਣਾ ਉਹ ਕਰਨਾ ਪੂਰਾ, ਬਸ ਜੀ ਬਸ।
ਉਹ ਲੱਦਿਆ ਵੇ।
ਹਾਂ ਹਾਂ, ਲੱਦੇ ਪਏ ਨੇ, ਕੱਢੀ ਜਾਂਦੇ ਆ।
ਅੱਛਾ, ਮੈਂ ਅੱਗੇ ਕਹੀ ਜਾਂਦਾ।
ਬਸ ਮੋਟੇ ਨੂੰ ਆ ਲੈਣ। ਮੋਟਾ ਕੀ ਰਹਿ ਗਿਆ ਉੱਥੇ ਜਾ ਕੇ ਗੱਡੀ ਜੀ। ਲੈ ਇਹ ਬੂਟ ਕਿਹੜਾ ਪਾ ਕੇ ਆਇਆ ਉਹ?
ਬੂਟ ਸਾਫ ਕਰਦਾ ਮੈਨੂੰ ਲੱਗਦਾ। ਲੱਗਦਾ।
ਬੂਟ ਸਾਫ ਕਰੀ ਜਾਂਦਾ ਇਸ ਟਾਈਮ ਤੇ ਰਹਿਣ ਦੇ। ਆਪਾਂ ਕੀ ਕੀ ਚੀਜ਼ ਭੇਜੀ ਸਾਰੀ
ਆਹ ਸਾਰੇ ਪੈਪ ਪੂਪ ਉਹ ਲੱਦੀ ਤੁਹਾਡੀ ਨਿਕਲਦੇ ਪਏ ਆ।
ਆਏ ਨੇ।
ਹਾਂਜੀ, ਇਹ ਨਿਕਲੀ ਜਾਂਦੇ ਆ ਬਾਹਰ।
ਬਸ ਠੀਕ ਆ। ਆ ਵੇਖ, ਬਾਕੀ ਦਿਖਾ ਦੇ ਕਿਹੜੀ ਕੁਆਲਿਟੀ ਭੇਜਣ ਲੱਗੇ ਨਾ।
ਹਾਂ, ਫਿਨੋਲੈਕਸ ਭੇਜਣ ਲੱਗੇ ਹੈਵੀ
ਉਹ ਚੱਕ, ਉਹ ਜਾਂਦੀ ਆ, ਉਹ ਜਾਂਦਾ ਜੀ। ਮਤਲਬ ਤੁਰਿਆ ਜਾਂਦਾ ਮੇਰੇ ਹਿਸਾਬ ਨਾਲ 10-20 ਹਜ਼ਾਰ ਰੁਪਇਆ ਲਈ ਜਾਂਦਾ।
ਸਹੀ ਗੱਲ ਹੈ।
ਪਾਈਪਾਂ ਲਈ ਜਾਂਦਾ ਇੰਨੀਆਂ। ਚਲੋ ਜੀ, ਨਾਲ ਨਾਲ ਤੁਰ ਲਈਏ। ਆ ਜਾ ਯਾਰ, ਉਹਨੂੰ ਕਹ ਮਾਮਾ ਤੇਰੇ ਬਿਨਾ ਕਾਹਦਾ ਸਾਡੀ ਗੱਲ।
ਤੇ ਬਾਥ ਟੱਬ ਲੈਣਾ, ਵੱਡਾ ਬਾਥ ਟੱਬ।
ਓ ਯੈਸ।
ਚੱਪਲਾਂ ਸਾਫ਼ ਕਰਨ ਦੇ।
ਸ਼ਾਹ ਜੀ, ਉਹ ਬਾਥ ਟੱਬ ਕੱਢ ਦਿਓ ਜੀ ਚ ਮੈਂ ਪੂਰਾ ਜਾ ਕਰ ਦਿਓ ਮੇਰੇ ਹੈ।
ਬਣਵਾਉਣਾ ਹੀ ਪੈਣਾ ਭਾਈ, ਆਪਾਂ ਨੂੰ ਬਣਵਾਉਣਾ ਪੈਣਾ।
ਦਿਓ ਫਿਰ ਮੁੰਡਿਆਂ ਨੂੰ ਆਰਡਰ ਆਪਣੇ, ਜਿੰਨੇ ਟਾਈਮ ਨੂੰ ਕੋਠੀ ਦਾ ਕੰਮ ਹੋਣਾ, ਓਨੇ ਟਾਈਮ ਨੂੰ ਬਣ ਕੇ ਤਿਆਰ ਹੋ ਜੂਗਾ ਕਿ ਨਹੀਂ ਵੀ?
ਨਹੀਂ, ਤੈਨੂੰ ਹਿਸਾਬ ਦੀ ਮੈਨੂਫੈਕਚਰਿੰਗ ਦਾ ਕੰਮ ਕਰਵਾ ਦੇ।
ਹਾਂਜੀ।
ਇੱਥੇ ਤੇ ਨਹੀਂ ਆਉਂਦਾ ਨਾ ਇਹ ਪੂਰਾ।
ਨਹੀਂ, ਇਹ ਨਹੀਂ ਆਉਂਦਾ।
ਇਹ ਜਿਹੜਾ ਬਹਿ ਕੇ ਵੇਖ ਸਕਦਾ ਇੱਥੇ।
ਮਤਲਬ ਵੈਰਾਈਟੀ ਕਾਫੀ ਵਧੀਆ ਨਾ ਸ਼ਾਹ ਜੀ।
ਵੇਖਿਓ ਵੜ ਕੇ ਆਉਣਾ।
ਚੱਲ ਚੱਲ, ਹੋਣ ਲੱਗੇ ਬਾਈ, ਬਾਅਦ ਚ ਚੱਕੀ ਫੋਨ।
ਓਹੋ, ਮੇਰੀ ਸਵੀਟਹਾਰਟ ਦਾ ਫੋਨ ਆ ਗਿਆ।
ਕਿੱਡਾ ਭਾਜੀ ਓਏ, ਵੀਰ ਵੀ ਡਰੀ ਜਾਂਦਾ ਕਿਤੇ ਟੁੱਟ ਨਾ ਜਾ।
ਹਾਂਜੀ।
ਨਹੀਂ, ਹੁਣ ਤਾਂ ਨਾਲ ਹੀ ਰਖਾ ਦੇਣਾ ਸਮਾਨ ਤੇ।
ਨਾਲ ਹੀ ਹੁੰਦਾ ਆਪਣੇ ਪੱਲੇ ਪੈਣਾ, ਧਿਆਨ ਰੱਖਣੀ ਓਏ।
ਨਹੀਂ, ਟੁੱਟਦਾ ਨਹੀਂ ਹੁਣ ਆ ਜਾਓ ਗਿਆ
ਬਹਿ ਕੇ ਵੇਖ।
ਨਹੀਂ, ਹੈਂਡ ਵਾਲਾ ਲਾਵਾਂਗੇ ਬਈ, ਹੈਂਡ ਸ਼ਾਵਰ।
ਐਂ ਟੈਰੀ ਟੈਰੀ।
ਐ ਜਿੱਥੇ ਕਹੋਗੇ ਉੱਥੇ ਪਾਣੀ।
ਹਾਂ,
ਦੋ ਪਾ ਦੋ ਪਾਣੀ ਲਿਆਓ।
ਐ ਤਾਂ ਇੱਕ ਜਿੱਥੇ ਕਿਹਦਾ ਪ੍ਰੈਸ਼ਰ।
ਗੁੰਝਿਆਂ ਥਾਵਾਂ ਤੇ ਵੀ ਪਾਣੀ ਪਹੁੰਚੂਗਾ।
ਹਾਂ,
ਮੁੱਕ ਦੀ ਗੱਲ ਆ, ਕੱਲ ਸੋਢੀ ਵੀ ਆਏ ਤੇ ਸੋਢੀ ਦੇ ਹਿਸਾਬ ਨਾਲ ਜੋ ਸਮਾਨ ਆਪਾਂ ਨੂੰ ਚਾਹੀਦਾ ਵੀਰ ਨੇ ਉਹ ਕਰਾਤਾ ਮੁਹੱਈਆ। ਮਤਲਬ ਆਪਣੇ ਬੰਨਾ ਹਰ ਵਾਸ਼ਰੂਮ 'ਚ ਆਪਾਂ ਵੱਖ ਚੀਜ਼ ਕਰਨੀ ਨਾ, ਜਿਹੜੇ ਵਾਸ਼ਰੂਮ 'ਚ ਵੜ ਗਏ ਉਹ 'ਚ ਉਹਦਾ ਇੱਕ ਸਮਾਨ ਰਹਿਣਾ।
ਸਾਰਾ ਅੱਡਾ ਸਮਾਨ ਆਣਾ ਪਾ ਹਰੇਕ ਬਾਥਰੂਮ ਬਹੁਤ ਕੋਈ ਰਹਿਣਾ ਉਹੀ ਇੱਕ ਬਾਥਰੂਮ, ਇੱਕ ਕੰਪਨੀ,
ਹਾਂ, ਇੱਕ ਕੰਪਨੀ, ਮਤਲਬ ਐ ਨਹੀਂ ਕਿ ਸਾਰੇ ਤਿੰਨ ਚਾਰ ਬਾਥਰੂਮ 'ਚ ਇੱਕੋ ਹੀ ਰਹੂਗੀ, ਵੱਖ ਵੱਖ ਰਹੂਗੀ।
ਆਪਣਾ ਸਾਰਾ ਸਮਾਨ ਨਿਕਲਿਆ ਹੋਇਆ।
ਇਹ ਪਿੱਛੇ ਵੇਅਰ ਹਾਊਸ ਆ ਗਿਆ ਆਪਣਾ।
ਬਿਲਕੁਲ ਜੀ, ਆ ਦੇਖੋ ਤੁਹਾਡਾ ਸਮਾਨ ਹੀ ਨਿਕਲਿਆ ਹੋਇਆ, ਇਹ ਪੈਕ ਹੀ ਕਰਨਾ ਹੁਣ ਆਪਾਂ ਸਾਰਾ।
ਇਹ ਕਿਹੜੀ ਕਿਹੜੀ ਚੀਜ਼ ਦੀ ਆਪਾਂ ਕੰਪਨੀ ਦੀ ਯੂਜ਼ ਕਰ ਰਹੇ ਜੀ?
ਫਿਨੋਲੈਕਸ ਕਰ ਰਹੇ ਆਪਾਂ ਸਾਰਾ, ਫਿਨੋਲੈਕਸ।
ਅੱਛਾ ਜੀ, ਆਹ ਬੈਂਡ ਬੁੰਡ ਪੈਣੇ ਹੈ ਨਾ ਜੀ ਸਾਰੇ,
ਸਾਰੇ ਪੈਣਾ ਆਪਣੇ, ਫਿਨੋਲੈਕਸ ਕਰ ਰਹੇ ਆਪਾਂ ਯੂਜ਼ ਸਾਰਾ।
ਆਹ ਸਾਰਾ ਜੀ।
ਬਿਲਕੁਲ, ਆ ਦੇਖੋ ਕੁਆਲਿਟੀ ਬੜੀ ਵਧੀਆ ਹੈ, ਹੈਵੀ ਕੁਆਲਿਟੀ ਪੂਰੀ।
ਉਹ ਯਾਰ ਮੈਂ ਨਾ ਨੈਟ ਤੇ ਇੱਕ ਵੀਡੀਓ ਵੇਖੀ, ਉਹ ਸੰਤਰੀ ਜਿਹੇ ਰੰਗ ਦਾ, ਉਹ ਨਹੀਂ ਪੈਣਾ ਆਪਣੇ ਵੱਡਾ ਹਰਾ
ਉਹ ਪੈਣੇ, ਉਹ ਬਾਹਰ ਕੱਢੇ ਹੋਏ ਸਾਰੇ ਚੈਂਬਰ ਹੈਗੇ ਕਾਫੀ ਬਾਹਰ ਕੱਢੇ ਹੋਏ ਸਾਰੇ, ਉਹਦਾ ਪਾਵਾਂਗੇ ਆਪਾਂ ਸਾਰਾ ਸਾਰਾ ਆਪਣਾ ਸਮਾਨ।
ਹੈਗੇ ਨਾ? ਮੈਂ ਕਿਹਾ ਉਹ ਚੀਜ਼ ਬਹੁਤ ਘੈਂਟ ਸੀ, ਉਹ ਵੇਖਣੀ ਜ਼ਰੂਰ। ਆ ਸਾਰਾ ਆਪਣਾ ਸਮਾਨ ਆ। ਤੇ ਜਿਹੜੀ ਪੈਪ ਆਪਾਂ ਵਰਤ ਰਹੇ ਉਹ ਕਿਹੜੀ ਹੈ ਜੀ?
ਪਾਈਪ ਫਿਨੋਲੈਕਸ ਦੀ ਉਹ ਵੀ ਉਹ ਬਾਹਰ ਪਈ ਹੈ, ਉਹ ਚੈੱਕ ਕਰਾ ਦਿੰਦੇ।
ਉਹ ਦਿਖਾਇਓ ਕਿੱਦਾਂ ਦੀ ਮੜੀ ਜੀ, ਬਾਹਰ ਉੱਥੇ ਚੈੱਕ ਕਰਾ ਦਈਏ।
ਬਾਕੀ ਤੁਹਾਨੂੰ ਆਹ ਸਮਾਨ, ਇਹ ਸਾਰਾ ਤੁਹਾਡਾ ਸਮਾਨ ਹੈ।
ਮਤਲਬ ਆਹ ਸਾਰਾ ਹੀ ਆਪਣਾ ਸਮਾਨ ਆ ਇਹ, ਮਤਲਬ ਜਿਹੜਾ ਹੈਗਾ ਗਰਾਊਂਡ ਫਲੋਰ ਦਾ,
ਇਹ
ਹਾਂਜੀ,
ਗਰਾਊਂਡ 'ਚ
ਗਰਾਊਂਡ
ਗਰਾਊਂਡ 'ਚ ਹੀ ਪੈਣਾ ਜਾਰੇ, ਉੱਪਰ ਤਾਂ ਘੱਟ ਹੀ ਪੈਣਾ।
ਇਹ ਸਾਰਾ ਗਰਾਊਂਡ ਉੱਪਰ ਦਾ ਘੱਟ।
ਸਲੈਬ ਦੇ ਨੀਚੇ ਪੈਣਾ ਸਾਰਾ ਆਪਣਾ ਫਰਸ਼ ਤੇ।
ਹਾਂ ਠੀਕ ਆ। ਇਹਦੇ 'ਚ ਆਪਣਾ ਵਾਸ਼ਰੂਮ ਦਾ ਹੋ ਗਿਆ, ਡਿੱਗਸ ਦਾ ਮਤਲਬ ਡਿੱਗਾਂ ਦਾ ਹੋ ਗਿਆ।
ਇਹ ਆਪਣਾ ਸਾਰਾ ਹੋ ਗਿਆ ਜਿਹੜਾ ਵੀ 4 ਇੰਚ ਪੈ
ਡਿਕਸ
ਉਹ
ਡਿਗਸ।
ਡਿਕਸ, ਓ ਮਾਈ ਗॉड, ਓ ਅੰਗਰੇਜ਼ੀ ਤੇਰੀ।
ਆ ਮੇਰੀ ਕਦੇ ਕਦੇ ਅੰਗਰੇਜ਼ੀ ਫਿਸਲ ਜਾਂਦੀ ਨਾ, ਓ ਮਾਈ ਗॉड, ਇਹ ਕਦੇ ਕਦੇ ਨਿਕਲਦੀ ਬਾਹਰ। ਤੇ ਇੰਨਾ ਪੜ੍ਹੇ ਲਿਖੇ ਤੁਹਾਨੂੰ ਪਤਾ ਮੈਂ ਬਹੁਤ ਜ਼ਿਆਦਾ ਆ। ਤੇ ਆਹ ਵੇਖ ਲੈ ਕਿੰਨਾ ਹੀ ਕੁਛ ਪੈਣਾ, ਤੇ ਬਾਥਰੂਮ ਤਿੰਨ ਹੀ ਆ ਥੱਲੇ, ਤੇ ਲਾਲਾ ਲਾਲਾ ਵਾਹਵਾ ਕਰਾਉਣੀ ਬੈਂਡਾਂ ਨੇ, ਕਿਉਂਕਿ ਘੁੰਮਣੇ ਬਹੁਤ ਆ ਪੈਪ।
ਹਾਂਜੀ, ਠੀਕ ਹੈ ਜੀ। ਆਪਾਂ ਕੋਲਰ ਦੀ ਗੈਲਰੀ ਬਣਾਉਣੇ ਪਏ ਭਾਜੀ, ਕੋਲਰ ਕੰਪਨੀ ਦੀ, ਜਿਹੜਾ ਆਪਣੇ ਲੱਗਣੇ ਦੋ
ਅੱਛਾ,
ਜਿਹੜੇ ਆਪਣੇ ਲਾਉਣੇ ਆ।
ਬਾਥਰੂਮ।
ਉਹ ਕੰਪਨੀ ਨੇ ਸਪਾਂਸਰ ਕੀਤਾ ਕਿ ਆਪ ਹੀ ਬਣਾ ਰਹੇ ਤੁਸੀਂ?
ਸਪਾਂਸਰ ਕੋਈ ਨਹੀਂ ਕਰਦੀ ਜੀ, ਪੈਸੇ ਲੈਂਦੀ ਹੈ, ਬਣਵਾਉਂਦੀ ਉਹੀ ਹੈ, ਮਰਜ਼ੀ ਨਾਲ ਬਣਵਾਉਂਦੀ ਹੈ।
ਹਾਂ, ਆਪਦੀ ਮਰਜ਼ੀ ਨਾਲ ਬਣਵਾਉਂਦੀ ਆ।
ਹਾਂ, ਸਪਾਂਸਰ
ਹਾਂ,
ਕਾਰੀਗਰ ਵਗੈਰਾ
ਨਹੀਂ ਕਰਦੇ, ਪੈਸੇ ਪੂਰੇ ਲੈਂਦੀ ਹੈ ਕੰਪਨੀ।
ਪੈਸੇ ਪੂਰੇ ਲੈਂਦੀ, ਮਤਲਬ ਕੋਈ ਸਪਾਂਸਰ ਨਹੀਂ ਕਰਦੀ। ਪੁੱਛਣਾ ਫਰਜ਼ ਸੀ ਨਾ, ਕਿਉਂਕਿ ਕੰਪਨੀ ਦੀ ਕੰਡੀਸ਼ਨ ਹੁੰਦੀ ਕਿ ਇਦਾਂ ਦੀ ਬਣਾਓ, ਤੇ ਫਿਰ ਆਪਾਂ ਕਹਿੰਦੇ ਪੈਸੇ ਵੀ ਤੁਸੀਂ ਲਾ ਲਓ, ਪਰ ਪੈਸੇ ਆਪਣੇ ਲਵਾ ਗਈ ਤੇ ਮਰਜ਼ੀ ਆਪਦੀ ਚਲਾ ਗਈ।
ਹਾਂ, ਉਹ ਕੰਡੀਸ਼ਨ ਹੁੰਦੀ ਹੈ, ਮਰਜ਼ੀ ਵੀ ਆਪਦੀ ਚਲਾਉਂਦੀ ਹੈ, ਪੈਸੇ ਵੀ ਲੈਂਦੀ, ਸਾਰਾ ਕੁਝ ਕੰਪਨੀ ਦਾ ਹੀ ਹੁੰਦਾ ਹੈ।
ਬਹੁਤ ਖਰਾਬ ਕੰਪਨੀ ਹੈ ਇਹ ਤਾਂ, ਪਰ ਟੌਪ ਦੇ ਬ੍ਰਾਂਡ ਦੇ ਵਿੱਚ ਵੀ ਆ ਰਹੇ ਇਹਦੇ ਟਾਈਮ।
ਬਿਲਕੁਲ ਬਿਲਕੁਲ। ਇਹਨੇ ਆਟੋਮੈਟਿਕ 5 ਸੈਕਿੰਡ ਬਾਅਦ ਬੰਦ ਹੋ ਜਾਣਾ ਜਦੋਂ ਇਹਨੂੰ ਸੈਂਸ ਨਾ ਕੋਈ ਬੰਦਾ ਦਿਖੇ।
ਹਾਂ, ਅਸਲ ਸੈਂਸ ਕਰਦੀ ਆ ਪੂਰਾ, ਇਹ ਪੂਰਾ ਦਿਮਾਗ ਆ
ਸੈਂਸ ਕਰਦੀ ਹੈ ਪੂਰਾ ਪੂਰਾ ਪੂਰਾ, ਆਪਣੇ ਜਿੰਨਾ ਦਿਮਾਗ ਹੈ ਆਪਣੇ ਤੋਂ ਵੱਧ ਹੀ ਹੈ ਇਹਦੇ ਚ।
ਆਪਣੇ AI ਦਾ ਫੀਚਰ ਆ ਗਿਆ ਇੱਕ ਹਿਸਾਬ ਦਾ ਇਹ 'ਚ ਨਾ।
ਇਹ ਬਿਲਕੁਲ ਬਿਲਕੁਲ।
ਤੇ ਬਾਕੀ ਮੁੱਕ ਦੀ ਗੱਲ, ਜੋ ਅਸੀਂ ਚੀਜ਼ਾਂ ਸਿਲੈਕਟ ਕੀਤੀਆਂ ਤੁਹਾਨੂੰ ਵਿਖਾਉਣ ਲੱਗੇ ਆ।
ਇਹ
ਮੇਨ ਸਾਡੀਆਂ ਚੀਜ਼ਾਂ ਸਿਲੈਕਟ ਹੋ ਕੇ ਲੋਡ ਹੋ ਚੁੱਕੀਆਂ, ਭਾਵੇਂ ਅਸੀਂ ਲੇਟ ਆਏ ਪਰ ਸਾਡਾ ਕੰਮ ਹੋ ਚੁੱਕਾ, ਇਹ ਫਾਇਦਾ ਮੋਗੇ ਦਾ। ਤੁਹਾਨੂੰ ਗੁਰੂ ਨਾਨਕ sentry ਨੈਟ ਤੇ, ਤੁਸੀਂ ਇੰਸਟਾਗ੍ਰਾਮ ਤੇ ਕਈ ਵਾਰ ਵੀਰ ਨੂੰ ਵੇਖਿਆ ਹੋਣਾ ਆ, ਵੀਰ ਘੱਟ ਵੇਖਿਆ ਹੋਣਾ ਨਾ,
ਆ ਵੀ ਵਧੀਆ ਬਾਈ ਜੀ, ਮੈਂ ਵਾਸਤੇ
ਹਾਂਜੀ,
ਵੀ ਵੀਰ ਵੇਖਿਆ ਹੋਊਗਾ।
ਲਵਾਇਆ ਵਧੀਆ ਹਨਾ।
ਤੇ ਚਲੋ ਵੀਰ, ਆਪਾਂ ਜੋ ਸਮਾਨ ਲਿਆ ਉਹ ਉੱਧਰ ਚੱਲ ਗਏ, ਆਪਾਂ ਕਿਹੜੀ ਕਿਹੜੀ ਚੀਜ਼ ਜਾ ਰਹੇ ਜੀ।
ਨਹੀਂ ਨਹੀਂ, ਬਿਲਕੁਲ
ਆ ਸ਼ਾਹ ਜੀ, ਬਾਹਰ ਜਿਵੇਂ ਮਤਲਬ ਇੱਕ ਬੰਦਾ ਪਹਿਲਾਂ ਗਿਆ ਹੋਵੇ, ਦੂਜੇ ਨੂੰ ਵੇਟਿੰਗ ਵਾਸਤੇ।
ਨਹੀਂ, ਇਹ ਜੋ ਨਹਾਉਂਦੇ ਹੋਏ ਆਪਾਂ ਥੱਕ ਜਾਈਏ, ਇਹਦੇ ਬਹਿਣ ਲਈ ਹੈ।
ਇੱਧਰ ਪਰਲੇ ਪਾਸੇ ਬਹਿ ਜਾਵੇ, ਇੱਧਰ ਤਾਂ ਥੱਕਦਾ ਨਹੀਂ। ਤੇ ਵੀਰੇ ਦੱਸਿਓ ਕਿਹੜੀ ਕਿਹੜੀ ਚੀਜ਼ ਆਪਾਂ ਲੈ ਕੇ ਚੱਲੇ ਜੀ?
ਆਪਾਂ ਅੱਜ ਲੈ ਕੇ ਚੱਲੇ ਪਾਈਪਾਂ, ਜਿਹੜੀ ਪਹਿਲਾਂ ਤੁਹਾਡੇ ਅੰਡਰਗਰਾਉਂਡ ਪਾਈਪਾਂ ਦੀ ਫਿਟਿੰਗ ਹੋਣੀ ਹੈ।
ਹਾਂ, ਮਾੜੀਆਂ ਵਿਖਾਈਏ, ਉਹ ਕਿੱਥੇ ਆ ਜੀ?
ਗਰਾਊਂਡ 'ਚ ਚੱਲੀਏ ਫਿਰ ਆਪਾਂ, ਚਲੋ ਆ ਜਾਓ ਫਿਰ,
ਚਲੋ ਜੀ ਚਲੋ, ਹਾਂ ਸਿੱਧਾ ਗਦਾ ਆਓ ਫਿਰ ਮਿੱਤਰੋ।
ਚਲੋ ਸ਼ਾਹ,
ਤੇ ਵੀਰ ਦਾ ਸ਼ੋਰੂਮ ਹਜੇ ਵੱਡੇ ਲੈਵਲ ਤੇ ਹੋਰ ਵੱਡਾ ਹੋਈ ਜਾਂਦਾ, ਇਹ ਪਿੱਛੇ ਕੰਮ ਚੱਲਣ ਦਿਆ ਜੀ, ਕਿਉਂਕਿ ਯਾਰ ਆਪਣਾ ਫਰਜ਼ ਦੱਸਣਾ ਆ, ਤੁਹਾਡਾ ਵੀ ਫਾਇਦਾ ਹੋ ਸਕੇ ਮੋਗੇ ਵਾਲਿਆਂ ਦਾ।
ਆ ਜਾਓ।
ਪਰ ਵਰਲਡ ਵਾਈਡ ਸ਼ਿਪਿੰਗ ਰਹੂਗੀ ਯਾਰ, ਵੀ ਇਕੱਲੇ ਇੰਡੀਆ 'ਚ ਵੀ ਨਹੀਂ, ਚੱਕਦਾ ਗਰੀਬੀ।
ਬਣਿਆ ਹੁੰਦਾ ਜੀ
ਆਹ ਦੇਖ ਇੱਥੇ ਜਿਹੜੀਆਂ ਇਹਨਾਂ ਨੂੰ ਕਹਿੰਦੇ ਵੈਂਟੀਆਂ, ਵੈਂਟੀਆਂ ਵੀ ਕਸਟਮਾਈਜ਼ ਕਰਾ ਸਕਦੇ ਇਹਨਾਂ ਕੋ
ਵੈਂਟੀ ਹੈ ਜੀ,
ਇਹ ਇੰਡੋਰ ਵੀ ਆ ਸਾਰੀਆਂ ਪੈਂਦੀਆਂ ਕਿ ਆਊਟਡੋਰ ਵੀ ਪੈਂਦੀ ਹੈ?
ਆਪਦੀ ਮਰਜ਼ੀ ਨਾਲ।
ਆਊਟਡੋਰ ਵੀ ਲਾ ਸਕਦੇ ਆ। ਦੇਖੋ ਟਾਈਲ ਦੀ ਮਾਰਬਲ ਦੀ ਬਣੀ ਵੀ ਹੈ, ਇਹਨੂੰ ਕੀ ਹੋਣਾ ਜੀ ਬਾਹਰ
ਇਹ ਤਾਂ ਆਊਟਡੋਰ ਰੱਖ ਸਕਦੇ ਹਾਂ।
ਨਹੀਂ ਨਹੀਂ, ਇਹਦਾ ਆਊਟਡੋਰ ਦਾ ਮਤਲਬ ਖਰਾਬ ਨਹੀਂ ਹੁੰਦੀ, ਮਾਰਬਲ ਨਹੀਂ ਖਰਾਬ ਹੁੰਦਾ, ਇਹ ਸਾਫ਼ ਕਰਨੀ ਬਹੁਤ ਸੌਖੀ ਆ,
ਖਰਾਬ ਨਹੀਂ ਹੋਣੀ।
ਹਾਂ,
ਈਜੀ ਟੂ ਯੂਜ਼ ਹੋ ਜਾਂਦੀ ਹੈ ਭਾਈ। ਹੁਣ ਫੇਰ ਨਾ ਕਿ ਅੰਗਰੇਜ਼ੀ ਵਰਤ ਲਈ,
ਬਾਹਰ ਜੇ ਤੁਸੀਂ ਭੱਜਦੇ ਫਿਰਦੇ ਇਹਦੇ ਚ ਵੱਜੇ ਫੇਰ ਟੁੱਟੂਗੀ, ਅਦਰਵਾਈਜ਼ ਨਹੀਂ ਕੁਝ ਹੁੰਦਾ ਇਹਨੂੰ, ਉਂਝ ਨਹੀਂ
ਉਹ ਮੈਂ ਨਹੀਂ
ਉਹ ਤਾਂ ਵੈਸੇ ਵੀ ਵੱਜ ਜੇ ਜਿੱਡਾ ਹੈਗਾ ਏ।
ਟੁੱਟਦੀ।
ਭੱਜਣ ਫਿਰਨ ਵਾਲਾ ਜੇ ਕੰਮ ਕਰਦੇ ਹੁੰਦੇ ਫਿਰ ਸ਼ਾਇਦ ਐਡੇ ਹੋਣਾ ਨਹੀਂ।
ਹਾਂ,
ਗੱਲ ਹੀ ਖਤਮ, ਭੱਜਣ ਫਿਰਨ ਵਾਲਾ ਤਾਂ ਕੰਮ ਹੀ ਨਹੀਂ ਕਰਨਾ।
ਮਤਲਬ ਆਵੇ ਕਿੰਨੇ ਯੂਨੀਕ ਕਲਰ ਆ ਇਹਦੇ ਚ।
ਇੱਧਰ ਕੰਮ
ਕਲਰ ਤਾਂ ਜਿੱਦਾਂ ਮਰਜ਼ੀ ਚੁਆਇਸ ਲੈ ਸਕਦੇ ਆਪਾਂ,
ਜਿਹੜਾ ਮਰਜ਼ੀ ਕਲਰ ਕਹੋਗੇ ਉਹੀ ਬਣ ਕੇ ਆ ਜਾਏਗਾ ਤੁਹਾਡਾ, ਜੋ ਕਲਰ ਕਹੋਗੇ ਉਹੀ ਬਣ ਕੇ ਆ ਜਾਏਗਾ।
ਜਿਹੜਾ ਮਰਜ਼ੀ ਕਹੋ ਹਨਾ। ਹਾਂ, ਮਤਲਬ ਤੁਹਾਡੀ ਕੋਈ ਕਸਟਮਾਈਜ਼ ਦੀ ਡਿਮਾਂਡ ਆ। ਤੇ ਆਵੇ ਆਹ ਚੀਜ਼ ਘੈਂਟ ਆ, ਇਹ 'ਚ ਜਿਵੇਂ ਮਰਜ਼ੀ ਭਾਂਡੇ ਡਿੱਗੀ ਯਾਰ, ਮੈਂ ਵੀ ਹੋਣੀ ਨੋਟ ਕੀਤੀ ਐਵੇਂ ਕਿ ਜੇ ਲੋਕਾਂ ਨੂੰ ਕਈਆਂ ਨੂੰ ਪਤਾ ਉਹ, ਪਰ ਕਈਆਂ ਨੂੰ ਨਹੀਂ ਮੇਰੇ ਵਰਗਿਆਂ ਨੂੰ ਪਤਾ।
ਹਾਂਜੀ ਹਾਂਜੀ, ਸਾਊਂਡ ਪ੍ਰੂਫ ਹੁੰਦਾ ਇਹ, ਬੜੀ ਵਧੀਆ ਚੀਜ਼ ਹੈ।
ਸਾਊਂਡ ਪ੍ਰੂਫ, ਜਿੱਡੇ ਮਰਜ਼ੀ ਕੋਈ ਤੁਹਾਡੇ ਸੁੱਤਿਆ ਭਾਂਡੇ ਧੋਈ ਜਾਵੇ ਤੁਹਾਡੀ ਮੰਮੀ, ਕੋਈ ਪ੍ਰੋਬਲਮ ਨਹੀਂ। ਨਹੀਂ ਸਾਡੇ ਘਰੇ ਤਾਂ ਮਾਤਾ ਭਾਂਡੇ ਠੋ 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 ਉੱਠ ਪੈਣ ਜਲਦੀ, ਜ਼ੋਰ ਕੇ ਨਹੀਂ ਸੱਟ ਦਿੰਦੇ ਜਿੰਨਾ ਚਿਰ ਜਵਾਕ ਉੱਠੇ ਨਾ, ਉਹ ਜ਼ੋਰ ਜ਼ੋਰ ਸੱਟੀ ਜਾਣੇ।
ਉੱਠ ਪੈਣ, ਜਲਦੀ ਉੱਠ ਪੈਣ, ਚੱਕ ਚੱਕ ਕੇ ਮਾਰਨੇ ਉਹਨੂੰ।
ਨਾ ਇਹ ਚ ਪਾਣੀ ਦੀ ਆਵਾਜ਼ ਆਵੇ, ਕੁਛ ਨਹੀਂ ਆਉਂਦੀ, ਪਾਣੀ ਦੀ ਆਵਾਜ਼ ਵੀ ਨਹੀਂ ਆਉਂਦੀ ਇਹਦੇ ਵਿੱਚ।
ਇਹ ਬਹੁਤ ਘੈਂਟ ਆ।
ਇਹਦੇ ਵਿੱਚ ਕਲਰ ਸਾਰੇ ਹੁੰਦੇ ਆ, ਗੋਲਡ, ਰੋਜ਼ ਗੋਲਡ, ਬਲੈਕ।
ਹਾਂ, ਆਪਸ਼ਨ ਵਿੱਚ ਵੀ ਸਾਰੀ ਮਿਲ ਜੂ।
ਦੇਖੋ ਉਧਰ ਗੋਲਡ ਪਿਆ ਸਾਰਾ, ਬਲੈਕ ਪਿਆ, ਸਿਲਵਰ ਪਿਆ।
ਮਤਲਬ ਇਹ ਜਿੱਡਾ ਮਰਜ਼ੀ ਵੱਡਾ ਵੀ ਲਵਾ ਸਕਦੇ ਕਿ ਐਡਾ ਹੀ ਆਉਂਦਾ ਦੋ ਵਾਲੇ?
ਜਿਹੜਾ ਮਰਜ਼ੀ ਸਾਈਜ਼ ਲੈ ਲਓ, ਜੋ ਮਰਜ਼ੀ।
ਇਹ ਕਸਟਮਾਈਜ਼ ਕਰਾ ਸਕਦੇ ਆਪਾਂ ਆਪਦੇ ਸਾਈਜ਼ ਦੇ ਹਿਸਾਬ ਨਾਲ
ਇਹ ਚ ਦੋ, ਇੱਕ ਉਹ ਸਾਈਜ਼ ਹੁੰਦਾ ਵੱਡਾ।
ਨਹੀਂ, ਕਸਟਮਾਈਜ਼ ਨਹੀਂ ਹੁੰਦਾ, ਪਰ ਇੱਥੇ ਆਂਦੇ ਸਾਰੇ ਸਾਈਜ਼ ਹੈ।
ਚਾਹੀਦੀ। ਅੱਛਾ, ਸਾਰੇ ਸਾਈਜ਼।
ਆ ਥੱਲੇ ਬਹੁਤ ਵੱਡਾ ਲੱਗਾ ਇੱਕ।
ਤੁਹਾਨੂੰ ਜਿਹੜਾ ਚਾਹੀਦਾ ਉਹ ਸਾਈਜ਼ ਮਿਲ ਜਾਏਗਾ ਇਹਦੇ 'ਚ।
ਠੀਕ।
ਦੇਖ ਮੋਟੇ, ਇਹਦੇ 'ਚ ਖਾਸ ਚੀਜ਼ ਮੈਨੂੰ ਕਹ ਲਓ, ਜਦੋਂ ਛੋਟੀ ਹੈ ਨਾ, ਇਹਦੇ ਥੱਲੇ ਫਿਲਟਰ ਲੱਗ ਜਾਣਾ, ਦਿਸਣਾ ਹੀ ਨਹੀਂ ਫਿਲਟਰ, ਵਿਜ਼ੀਬਿਲਟੀ ਜ਼ੀਰੋ ਫਿਲਟਰ ਦੀ। ਮਤਲਬ ਕਿ ਆ ਰਸੋਈ 'ਚ ਗੰਦ ਜਿਹਾ ਨਹੀਂ ਪਿਆ ਹੋਣਾ, ਉਹ ਉੱਥੇ ਚੀਜ਼ ਲਮਕੀ ਪਈ ਉੱਥੇ। ਇਹ ਵੀ ਸਾਊਂਡ ਪ੍ਰੂਫ ਹੀ ਹੈ ਨਾ?
ਸਾਊਂਡ ਪ੍ਰੂਫ ਹੈ ਸਾਰੇ, ਸਾਊਂਡ ਪ੍ਰੂਫ।
ਹਾਂਜੀ ਹਾਂਜੀ।
ਇਹ ਹੈਗਾ ਡਿਸ਼ ਵਾਸ਼ਰ,
ਡਿਸ਼ ਵਾਸ਼ਰ ਨਹੀਂ ਹੈ, ਰੇਨੀ ਰੇਨੀ ਸਿੰਕ ਹੈ, ਵੈਜੀਟੇਬਲ ਵਾਸ਼ਰ ਹੈ ਇਹ।
ਨਹੀਂ ਨਹੀਂ, ਡਿਸ਼ ਵਾਸ਼ਰ ਨਹੀਂ, ਜਿਵੇਂ ਵੈਜੀਟੇਬਲ।
ਫਰੂਟ ਵਗੈਰਾ।
ਮਤਲਬ ਜਦੋਂ ਤੂੰ ਪਤਲਾ ਹੋਣਾ, ਡਾਈਟ ਬਣਾਉਣੀ, ਇਹਦੇ 'ਚ ਬਣਾਉਣੀ।
ਇਹ ਇੱਕ ਆਪਾਂ ਉੱਤੇ ਲਵਾ ਲਾਂਗੇ ਉੱਪਰ।
ਹਾਂ, ਨਾਲ ਇੱਕ ਜਕੂਜ਼ੀ ਲਵਾਉਣਾ ਸੀ ਇੱਕ ਲਾਸਟ ਫਲੋਰ ਤੇ।
ਉੱਪਰ ਦਾ ਵੱਖਰਾ ਲੱਗੂਗਾ, ਥੱਲੇ ਵੱਖਰਾ ਲੱਗੂ, ਉੱਪਰ ਵੱਖਰਾ ਲੱਗੂਗਾ।
ਇਹ ਤਾਂ ਆਪਣੀ
ਅੱਛਾ, ਦੋ ਲੱਗਣੇ ਆ।
ਇਹ ਤਾਂ ਥੱਲੇ ਵਾਲੇ ਧਰਨ ਬਣੀ ਆ ਜੇ ਆਪਾਂ ਨੂੰ, ਉੱਤੇ ਤਾਂ ਗਏ ਹੀ ਨਹੀਂ ਅਜੇ ਵੀਰੇ।
ਕਿਉਂਕਿ ਦੋ ਕਿਚਨਾਂ ਨਾ ਆਪਣੇ, ਦੋ ਕਿਚਨਾਂ ਵਾ, ਇਹਦਾ ਥੱਲੜਾ ਥੱਲੜਾ ਮਟੀਰੀਅਲ ਹੀ ਹੈ ਪਿਆ।
ਆਪਣੀ ਇੱਕੋ ਕਿਚਨ ਵਿੱਚ ਲੱਗਣਾ ਹੈ, ਇੱਕ ਵੱਡਾ ਲੱਗਣਾ ਹੈ, ਇੱਕ ਛੋਟਾ ਲੱਗਣਾ ਹੈ। ਇਹ ਭਾਂਡੇ ਧੋਣ ਨੂੰ ਲੱਗਣਾ ਹੈ, ਇਹ ਫਰੂਟ ਫਲ ਧੋਣ ਨੂੰ ਲੱਗਣਾ ਹੈ।
ਇਹਨਾਂ ਨੇ ਡੈਕੋਰੇਸ਼ਨ ਬਣਾਉਣੀ ਅਸਲ 'ਚ ਯਾਰ।
ਕਈ ਵਾਰ ਗਲਾਸ ਗਲੂਸ ਧੋਤਾ ਜਾਂਦਾ ਇਹ 'ਚ,
ਹਾਂ, ਨਹੀਂ ਉਹ
ਕੱਚ ਵਾਲਾ ਵੀ
ਪੈਗ ਪੁੱਗ ਲੱਗਾ ਹੁੰਦਾ ਕਿ ਸ਼ਾਮ ਧੋਣਾ ਹੁੰਦਾ ਕਿਤੇ ਫਿਰ।
ਉਹ ਤਾਂ ਪੱਕਾ ਕੰਮ ਉਹਦਾ ਜੀ, ਸਰਦਾਰੀ ਕੰਮ ਹੀ ਉਹਦਾ ਉਹ ਆ। ਤੇ ਖਾਸ ਕੋਈ ਚੀਜ਼ ਵੀਰੇ ਹੋਵੇ ਜਿਹੜੀ ਆਪਾਂ
ਆ ਨਵੀਂ ਆਈ ਦੇਖੋ ਕਲਾਸਿਕ ਡਿਜ਼ਾਈਨ 'ਚ ਵੈਨਿਟੀ ਆ ਵਾਲੀ।
ਕਿਹੜੀ ਆੜੀ?
ਹਾਂ, ਬਹੁਤ ਘੈਂਟ ਡਿਜ਼ਾਈਨ ਹੈ ਇਹ।
ਹਾਂ, ਓਲਡ ਸਕੂਲ ਲੁੱਕ ਕਹਿ ਸਕਦੇ ਇਹਨੂੰ, ਮਤਲਬ ਨਾ ਇਹ ਭੜਕੀਲੀ ਆ ਤੇ ਨਾ ਇਹ ਕੀ ਕਹਿ ਸਕਦੇ ਆ।
ਬਿਲਕੁਲ ਜੀ। ਇਹਦੇ ਵਿੱਚ ਜਿਹੜਾ ਮਰਜ਼ੀ ਕਲਰ ਲੈ ਸਕਦੇ ਹੋ, ਜੋ ਕਹੋਗੇ ਉਹ ਬਣ ਕੇ ਆ ਜਾਏਗਾ ਆਪਣਾ।
ਹਾਂ, ਸਰਦਾਰੀ ਕਲਰ ਆ ਇਹ। ਇਹ ਜਿਹੜਾ ਇਹਦੇ ਤੇ ਜੋ ਵੀ ਟੈਕਸਚਰ ਹੋਇਆ ਜਾਂ ਹਨਾ ਪੇਂਟ ਹੋਇਆ ਵਾ ਇਹ ਜਿਹੜਾ,
ਜਿਹੜਾ ਆਪਣੇ ਬਾਹਰਲੇ ਕਾਮਨ ਬਾਥਰੂਮ ਨੇ, ਉਹਨਾਂ ਦੇ ਇਹ ਲਾ ਲਾਂਗੇ, ਯੂਜ਼ ਕਰ ਲਾਂਗੇ।
ਹਾਂਜੀ ਹਾਂਜੀ,
ਤੇ ਇਹ ਲੌਬੀ 'ਚ ਲੱਗਣ ਨੂੰ ਆ, ਕਿਉਂਕਿ ਇਹਦੀ ਡਿਸਪਲੇ ਬਹੁਤ ਸੋਹਣੀ ਬਣਦੀ ਆ।
ਉਹੀ ਉਹ ਵਾਲਾ ਉਹਨਾਂ 'ਚ ਹੀ ਲਾ ਲਾਂਗੇ ਯੂਜ਼।
ਯੂਨੀਕ ਜਿਹਾ ਡਿਜ਼ਾਈਨ ਹੈ, ਸਿੰਪਲ ਜਿਹਾ।
ਆ ਇਹਦਾ ਕੰਬੋ ਆ।
ਇਹ ਕੰਬੋ ਹੈ ਜੀ ਨਾਲ ਮਿਰਰ।
ਆਵੇ ਕਰਦਾ ਹੀ ਸੈਂਡ।
ਓਕੇ ਓਕੇ, ਇਹ ਤਾਂ ਜੋ ਮਰਜ਼ੀ ਆਪਦੇ ਹਿਸਾਬ ਨਾਲ ਆਪਾਂ ਕਰਾ ਸਕਦੇ ਕਸਟਮਾਈਜ਼ ਹੈ ਨਾ।
ਜੋ ਮਰਜ਼ੀ ਕਲਰ ਜਿਹੜਾ ਮਰਜ਼ੀ ਦੇਖੋ ਨਾ, ਇਹਦੇ ਚ ਬਲੈਕ ਗੋਲਡ ਕਲਰ ਵੀ ਬੜਾ ਵਧੀਆ।
ਹਾਂ,
ਆ ਵੀ ਥੋੜਾ ਥੋੜਾ।
ਗ੍ਰੀਨ ਬਲੈਕ ਦਾ ਕੰਬੀਨੇਸ਼ਨ ਵੀ ਬਣ ਸਕਦਾ।
ਜੋ ਕਹੋਗੇ ਉਹ ਬਣ ਜਾਏਗਾ, ਜਿਹੜਾ ਕਹੋਗੇ।
ਹਾਂ ਹਾਂ, ਕਿਉਂਕਿ ਇਹ ਚੀਜ਼ਾਂ ਤਾਂ ਬਾਅਦ ਦੀਆਂ ਆ।
ਬਾਈ ਕੱਲ ਦਾ ਹੀ ਗ੍ਰੀਨ ਪਿੱਛੇ ਪਿਆ, ਉਹ ਵੇਖਿਆ ਨਾ?
ਹਾਂ ਵੀਰਾ,
ਸਿਗਨੇਚਰ ਕਲਰ ਆ ਆਪਣਾ
ਹਾਂ, ਤਾਂ ਹੀ ਕਿਹਾ ਨਾ, ਤਾਂ ਹੀ ਬਾਈ ਕੱਲ ਦਾ ਗ੍ਰੀਨ।
ਗ੍ਰੀਨ ਗ੍ਰੀਨ ਕਲਰ ਇਹਨੂੰ ਬਹੁਤ ਪਸੰਦ ਹੈ।
ਫਿਰ ਆਪਾਂ ਇੱਕ ਨਾ ਉਹ ਬਣਾਵਾਂਗੇ ਜਿਹੜਾ ਮਾਰਬਲ ਉਹ ਬਣਿਆ ਹੋਇਆ ਨਾ, ਉਹ ਚ ਗ੍ਰੀਨ ਬਣਾਵਾਂਗੇ ਜੇ ਬਣਾਉਣਾ ਤਾਂ।
ਗ੍ਰੀਨ ਸਿਗਨੇ। ਹੂੰ ਹੂੰ
ਉਹ ਚੀਜ਼ ਯੂਨੀਕ ਜਿਹੀ ਲੱਗਦੀ ਆ।
ਨਹੀਂ, ਬਹੁਤ ਕੁਝ ਯੂਨੀਕ ਕਰਾ ਕੇ ਤੂੰ ਚੱਕ ਦਿਆਂਗੇ।
ਆਹ ਸਾਰੇ ਮਾਰਬਲ ਆ, ਐ ਲੱਗਦਾ ਜਿਵੇਂ ਕੋਈ ਵਿੱਚ ਸਿੰਕ ਲੱਗਾ ਹੀ ਨਹੀਂ ਹੁੰਦਾ।
ਹਾਏ ਤਾਂ ਤੂੰ ਵੇਖੀ ਆ ਕੀ ਕੁਛ ਹੁੰਦਾ, ਵੇਖੀ ਤੂੰ ਕੀ ਕੁਛ ਲੱਭ ਕੇ ਲੱਭ ਲਿਆਉਣਾ, ਪਛਾਣ ਕਹਣਾ ਬਣਵਾ ਦੋ
ਠੀਕ ਹੈ ਵੀਰੇ, ਇਹ ਚ ਬਣਾ ਕੇ ਦੇਣਾ।
ਯਾਰ। ਪਲੱਸ ਪੁਆਇੰਟ ਪਤਾ ਕੀ ਹੈ ਚੱਕਰ ਆ?
ਕੋਈ ਨਾ ਬਣਾਵਾਂਗੇ।
ਚਲੋ ਵਲੌਗ ਤਾਂ ਅਸੀਂ ਬਣਾਉਣਾ ਹੀ ਸੀ, ਦੱਸਣ 'ਚ ਸਾਡਾ ਇਹ ਫਰਜ਼ ਆ, ਕਸਟਮਾਈਜ਼ ਕਰਾ ਸਕਦੇ ਮਰਜ਼ੀ ਅਨੁਸਾਰ। ਇਹ ਚੀਜ਼ ਵਧੀਆ ਲੱਗੀ, ਨਹੀਂ ਤਾਂ ਜੋ ਡਿਸਪਲੇ ਆ ਤੁਸੀਂ ਬਾਈ ਅਗਲੇ ਨੇ ਕਹਿਣਾ ਇਹੀ ਲੈ ਜਾਓ।
ਬਿਲਕੁਲ ਬਿਲਕੁਲ।
ਇਹੀ ਲੈ
ਵੀਰ ਜੀ ਇੱਕ ਕੱਲ ਗੱਲ ਕਹੀ ਸੀ ਕਿ ਵੀਰ ਨੇ ਆਪਦੇ ਸਾਰੇ ਜਿੰਨੇ ਬੰਦੇ ਕੰਮ ਕਰਦੇ ਉਹਨਾਂ ਨੂੰ ਕਿਹਾ ਕਿ ਜਦੋਂ ਬੰਦਾ ਆ ਗਿਆ ਉਹਨੂੰ ਪ੍ਰਾਹੁਣਾ ਸਮਝਣਾ, ਖਾਲੀ ਨਹੀਂ ਜਾਣ ਦੇਣਾ, ਭਾਵੇਂ ਮਹਿੰਗਾ ਸਸਤਾ, ਜੇ ਨਹੀਂ ਲਈ ਜਾਂਦਾ ਧੱਕੇ ਇਹਨਾਂ ਨੂੰ ਦੇ ਕੇ ਤੋਰਨਾ, ਮਤਲਬ ਕਿ ਦਿਲ ਖੁਸ਼ ਕਰਕੇ ਤੋਰਨਾ।
ਬਿਲਕੁਲ ਕਸਟਮਰ ਆਪਾਂ
ਜੇ ਕਵੇ ਮੈਂ 1000 ਹੀ ਦੇਣਾ, ਲੈ ਲਾਂਗੇ ਯਾਰ, 1000 ਵੀ ਕੋਈ ਨਹੀਂ, ਤੂੰ ਖੁਸ਼ ਆ। ਐ ਆਹ ਗੱਲਾਂ ਹੋ ਗਈਆਂ, ਖੁਸ਼ ਕਰਕੇ ਤੋਰਨਾ।
ਗਾਹਕ ਖੁਸ਼ ਚਾਹੀਦਾ, ਗਾਹਕ ਰੱਬ ਦਾ ਰੂਪ ਹੈ ਵੀਰੇ।
ਵੀਰ ਨੇ ਕਿਹਾ ਸੀ ਯਾਰ ਵਾਧੂ ਕਮਾਈ ਕੀਤੀ, ਕਿਰਤ ਕਮਾਈ ਵਾਧੂ ਕੀਤੀ, ਹੁਣ ਸ਼ੌਂਕ ਆ।
ਸ਼ੌਂਕ ਹੈ ਕੰਮ ਦਾ, ਆਪਾਂ ਸ਼ੌਂਕ ਨਾਲ ਕੰਮ ਕਰੀਦਾ। ਇੰਨਾ ਡਿਜ਼ਾਈਨ ਆਪਾਂ ਡਿਸਪਲੇ ਕੀਤੀ ਹੈ, ਆਮ ਦੁਕਾਨਦਾਰ ਕੋਈ ਨਹੀਂ ਕਰਦਾ ਇੰਨੀ ਵੈਂਟੀ ਦੀ ਡਿਸਪਲੇ, ਔਰ ਆਪਾਂ ਨੂੰ ਸ਼ੌਂਕ ਹੈ
ਹਾਂ, ਨਹੀਂ ਨਹੀਂ, ਮੈਂ ਇੱਕ ਚੀਜ਼ ਪਲੱਸ ਪੁਆਇੰਟ ਇਹ ਆ ਗਿਆ, ਨਹੀਂ ਤਾਂ ਵੈਂਟੀ ਜਦੋਂ ਮੈਂ ਮਤਲਬ ਜਾਵਾਂਗੇ ਨਾ, ਮੋਟੇ ਆਪਾਂ ਜਾਵਾਂਗੇ ਬਈ ਆਹ ਵੈਂਟੀਆਂ ਲੱਗੀਆਂ ਚੈੱਕ ਕਰ ਲਓ।
ਜੀ।
ਜਿਹੜੀ ਕਸਟਮਾਈਜ਼ ਦੀ ਆਪਸ਼ਨ ਆਏ ਨਹੀਂ ਨਾ, ਮੈਂ ਕਲਰ ਦੀ ਆਪਸ਼ਨ ਵੀ ਰੱਖ ਲੂੰਗਾ, ਮੈਨੂੰ ਆਹ ਚੀਜ਼ ਵੀ ਕਰਾ ਦਿਓ, ਮੈਂ ਡਿਜ਼ਾਈਨ ਵੀ ਜਿੱਦਾਂ ਦਾ ਮਰਜ਼ੀ ਕਰਾ ਲਾਂ, ਪਲੱਸ ਪੁਆਇੰਟ ਹੋ ਗਈ।
ਹਾਂ, ਜਿਹੜਾ ਮਰਜ਼ੀ ਡਿਜ਼ਾਈਨ ਦੇ ਦਿਓ, ਬਿਲਕੁਲ ਜਿਹੜਾ ਮਰਜ਼ੀ ਕਲਰ ਦੇ ਦਿਓ, ਆਪਾਂ ਉਹ ਬਣਵਾ ਦਾਂਗੇ।
ਤੇ ਸ਼ਿਪਿੰਗ ਤਾਂ ਆਪਣੀ ਹੈ ਨਾ ਇੰਡੀਆ 'ਚ ਸਾਰੀ 'ਚ ਰਹੂਗੀ,
ਆਲ ਓਵਰ ਇੰਡੀਆ ਦੀ ਰਹਿੰਦੀ ਹੈ, ਪਰ ਕੁਆਂਟੀਟੀ ਦੇ ਅਕੋਰਡਿੰਗ।
ਵਰਲਡ ਵਾਈਡ ਹੀ ਕਰ ਦਿਓ। ਹਾਂ, ਫੇਰ ਉਹਦੇ ਤਾਂ ਖਰਚਾ ਹੀ ਪੈ ਜਾਣਾ ਬਹੁਤ।
ਹੁਣ ਜੇ ਇੱਕ ਪ੍ਰੋਡਕਟ ਭੇਜਣਾ ਦੂਰ, ਕਿਉਂਕਿ ਆਈਟਮ ਉੱਦਾਂ ਦੀ, ਫਿਰ ਖਰਚਾ ਜ਼ਿਆਦਾ ਪੈ ਜਾਂਦਾ।
ਹਾਂ
ਕੁਆਂਟੀਟੀ ਹੋਵੇ ਨਾ, ਦੋ ਤਿੰਨ ਬਾਥਰੂਮ ਦਾ ਸਮਾਨ ਹੋਵੇ, ਉਹ ਸ਼ਿਪਿੰਗ ਜਿੱਥੇ ਮਰਜ਼ੀ ਆਪਾਂ ਅਲੱਗ ਗੱਡੀ ਕਰਕੇ ਆਪਾਂ ਸਪੈਸ਼ਲ ਭੇਜ ਸਕਦੇ ਹਾਂ।
ਹਾਂ, ਬਾਕੀ ਇਹ ਵਲੌਗ 'ਚ ਇਹ ਵੀਰ ਦੀ ਇਨਫੋਰਮੇਸ਼ਨ ਦੇਣ ਦਾ ਇਹ ਫਾਇਦਾ ਸੀ ਕਿ ਸਾਡੇ ਮੋਗੇ ਦੀ ਬਈ ਦੁਕਾਨ ਆ, ਨਾ ਤਾਂ ਕੋਈ ਪ੍ਰਮੋਸ਼ਨ ਕੀਤੀ ਆ, ਤੇ ਸੋਢੀ ਸਾਡੇ ਆਰਕੀਟੈਕਟ ਨੇ ਸੁਜੈਸਟ ਕੀਤਾ ਸੀ ਕਿ ਇੱਥੋਂ ਹੀ ਸਮਾਨ ਲੈ ਕੇ ਜਾਣਾ, ਤੇ ਵੀਰ ਦਾ ਸੁਭਾਅ ਬੜਾ ਵਧੀਆ ਲੱਗਾ, ਰਾਤ ਸਾਈ ਮਿਲ ਕੇ ਤਾਂ ਹੀ ਸਮਾਨ ਸਾਡਾ ਨਿਕਲਿਆ ਪਿਆ। ਤੇ ਚੱਕ ਦੋ ਗਰੀਬੀ ਮਤਲਬ।
ਸਮਾਨ ਆਹ ਦੇਖੋ, ਇੱਥੋਂ ਦਿਖ ਜੂਗਾ ਆਪਣਾ ਸਮਾਨ ਸਾਰਾ।
ਹਾਂ, ਇੱਧਰ ਦੇਖ ਜੂਗਾ, ਇੱਧਰ ਦੇਖੂ ਆ ਵੇ, ਆ ਇੰਨੀਆਂ ਕਿਸੇ ਦੇ ਘਰੇ ਚੱਲੀਆਂ,
ਇਹ ਤਾਂ ਘਰ ਚੱਲੀਏ ਕਿਸੇ ਨੂੰ ਭੇਜਣੇ ਆ, ਉਹ ਕਮਰਸ਼ੀਅਲ ਵੀ ਜਾਂਦਾ ਨਾ ਸਮਾਨ ਆਪਣਾ।
ਇੰਨੀਆਂ ਹੀ ਲਵਾਉਣ ਲੱਗਾ ਕੋਈ। ਓ ਹੋ ਹੋ, ਵੇਖ ਕਿੰਨੀਆਂ ਸ਼ੀਟਾਂ ਚੱਲੀਆਂ ਮਿੱਤਰਾ, 1 2 3 4 5 6 7 ਤੇ 7 7 14।
ਉਧਰ ਦੇਖੋ ਤੁਸੀਂ, ਹੁਣ ਤੁਹਾਡਾ ਸਮਾਨ ਨਿਕਲਿਆ ਆਇਆ, ਉਹ ਲੋਡ ਖੜਾ ਹੈ ਬਾਹੂਬਲੀ
ਆਓ ਬਾਹੂਬਲੀ ਆਪਣਾ ਹੀ ਆ, ਉਹ ਵੇਖ ਓਏ ਯਾਰ, ਇਹ ਬਾਹੂਬਲੀ ਦਾ ਫਾਇਦਾ ਅਸਲ 'ਚ ਲਿਆ ਗਿਆ ਤੇ ਤੁਹਾਡੀਆਂ ਦੁਕਾਨਾਂ ਨੂੰ ਫਾਇਦਾ ਹੋਇਆ, ਮਤਲਬ ਨਾ ਇਹ ਬਿਜਲੀ ਤੇ ਜਾਂਦੇ ਲੱਦ ਕੇ ਲੈ ਜਾਂਦੇ ਇਹ ਸਮਾਨ।
ਆਪਣਾ ਹੀ ਹੈ
ਉਹ ਪਏ ਉਹ ਸੰਤਰੀ ਜਿਹੇ ਜਿਹੜੇ ਤੂੰ ਕਹਿੰਦਾ ਸੀ ਲੱਗਣੇ ਆ,
ਪੂਰਾ ਇਹਨਾਂ ਨੂੰ ਪੂਰਾ
ਕਿੱਥੇ ਆ?
ਉਹ ਵੇ ਇੱਧਰ ਪਏ,
ਔਰੇਂਜ ਕਲਰ ਦੇ ਉਹ ਆਪਣੇ ਉਹ ਪੈਕ ਪਏ ਕੱਢੇ ਵੇ ਸਾਰੇ,
ਨਹੀਂ ਨਹੀਂ, ਆਪਣੇ ਦੇ ਯਾਰ ਪੈਕ ਪੈ ਥੋੜੇ ਜਿਹੇ, ਘਰੇ ਜਾ ਕੇ ਖੋਲ ਕੇ ਵੇਖਾਂਗੇ।
ਬਾਹਰ ਤਾਂ ਪਏ ਵੇਖ ਲੈ ਨਾ ਸੰਤਰੀ ਉਹ
ਬਾਕੀ ਯਾਰ ਇੱਥੇ ਤਾਂ ਆਏ ਆ, ਆਹ ਕਲਰ ਦੇਖੀ ਸ਼ੀਟਾਂ ਦੇ ਕਿੱਡੇ ਸੋਹਣੇ, ਜਿਵੇਂ ਦਾ ਤੁਹਾਡਾ ਦਿਲ ਕਰਦਾ।
ਘਰੇ ਜਾ ਕੇ।
ਕਈ ਵਾਰੀ ਜਵਾਕਾਂ ਦੀ ਚੁਆਇਸ ਹੁੰਦੀ ਨਾ, ਨਿੱਕੇ ਘਰੇ ਜਵਾਕ ਹੋਣ ਉਹਨਾਂ ਆਹ ਕਲਰ ਦੀ ਚਾਹੀਦੀ, ਲਵਾ ਸਕਦੇ।
ਇਹ ਆਪਣੇ ਵੀ ਕਲਰਫੁੱਲ ਹੀ ਲੱਗਣੀ ਆ।
ਓਹੋ, ਆਪਾਂ ਬਈ ਚੱਕ ਰਿਆ ਗਰੀਬੀ ਵਾ, ਤੂੰ ਵੇਖੀ ਚੱਲ ਨਾਲ ਦੀ ਨਾਲ।
ਹਾਂਜੀ,
ਹੁਣ ਵੀ
ਜਿਹੜੇ ਕਲਰ ਦਾ ਥਰਮੋਸਟੇਟ ਜਾਂ ਐਂਥਮ ਲਾਵਾਂਗੇ, ਉਹ ਕਲਰ ਦੀ ਸੀਟ ਲੱਗੂਗੀ।
ਨਾ ਤਾਂ ਮੈਨੂੰ ਥਰਮੋਸਟੇਟ ਬਾਰੇ ਪਤਾ ਜੀ, ਨਾ ਐਂਥਮ ਪੁੰਥਮ ਬਾਰੇ ਪਤਾ,
ਕੋਈ ਨਹੀਂ, ਆਪਾਂ
ਉਹਦੀ ਹਲੇ ਬਾਰੀ ਆਈ ਨਹੀਂ,
ਉਹ ਮੈਨੂੰ ਦਿਖਾ ਦਿਓ ਕੀ ਹੁੰਦਾ।
ਦਿਖਾਵਾਂਗੇ ਫਿਰ।
ਜਦੋਂ ਬਾਰੀ ਆਊਗੀ ਉਹ ਪਰ ਹੁਣੀ ਦੱਸ ਦੇਣੇ ਤੁਹਾਨੂੰ। ਆਜੋ, ਕੋਈ
ਹਾਂ ਦੱਸ
ਨਹੀਂ, ਥੱਲੇ
ਗੱਲ ਨਹੀਂ,
ਦਈਏ ਉਹ
ਡਿਸਪਲੇ ਕੀਤੇ ਵੇ, ਉਹ ਆਪਾਂ ਦਿਖਾ ਦਾਂਗੇ।
ਆਜੋ ਆਜੋ।
ਕਾ ਪਰਸੋਂ ਦਾ ਸੋਢੀ ਦਾ ਵੀ ਐਂਥਮ ਮਾਸਟਰ ਸਟੇਟ ਪਤਾ ਨਹੀਂ ਕੀ, ਉਹ ਪਤਾ ਨਹੀਂ ਉਹ ਚੱਲੀ ਜਾਂਦਾ ਕੰਮ।
ਆਹ ਸਿਲੈਕਟ ਕੀਤਾ।
ਯੂਨੀਕ ਕਲਰ ਆਪਾਂ ਜੀ ਆਹ ਸਿਲੈਕਟ ਕੀਤਾ ਕੱਲ ਰਾਤੀ ਕਰਕੇ, ਆਹ ਸਿਲੈਕਟ ਆ ਵੇਖੋ ਰੋਜ਼।
ਰੋਜ਼ ਗੋਲਡ ਕਲਰ ਦਾ ਥਰਮੋਸਟੇਟ ਬੜਾ ਵਧੀਆ ਇਹ।
ਪਰ ਆਪਾਂ ਆਹ ਪੁਆਇੰਟ ਨਹੀਂ ਇਹ ਚ ਲਵਾ ਰਹੇ, ਮਤਲਬ ਆਹ ਚੀਜ਼ ਲਵਾ ਰਹੇ ਹਾਂ ਨਾ ਆਪਾਂ
ਆਪਾਂ ਇਹ ਲਵਾਵਾਂਗੇ, ਨਾਲ ਸ਼ਾਵਰ ਲਾਵਾਂਗੇ, ਸੀਲਿੰਗ ਸ਼ਾਵਰ।
ਨਾਲ। ਹਾਂ, ਇਹ ਇਸੇ ਕਲਰ ਦੇ ਸ਼ਾਵਰ ਲੱਗੂਗਾ ਤੇ ਉਹ ਵਿਖਾ ਹੀ ਨਾ ਵੀਰ ਹੋਵੇ।
ਆਜੋ ਦਿਖਾਣਾ ਤੁਹਾਨੂੰ ਮੈਂ। ਆਹ ਵਾਲਾ ਸ਼ਾਵਰ ਲਾ ਦੇਣਾ ਆਪਾਂ ਨਾਲ, ਸੀਲਿੰਗ ਸ਼ਾਵਰ ਬੜਾ ਵਧੀਆ ਹੈਵੀ ਚ ਦੇਖੋ।
ਮਤਲਬ ਇਹ ਚੀਜ਼ਾਂ ਹੁੰਦੀਆਂ, ਮਤਲਬ ਕਈ ਬੰਦੇ ਸਿੰਪਲ ਵਾਸ਼ਰੂਮ ਚ ਲਵਾ ਦਿੰਦੇ, ਇਹਦੇ ਲਈ ਉੱਤੇ ਚਾਹੀਦਾ ਪ੍ਰੈਸ਼ਰ
ਹਾਂ, ਪ੍ਰੈਸ਼ਰ ਪੰਪ ਜ਼ਰੂਰੀ ਆ, ਕੰਪਲਸਰੀ ਆ।
ਪ੍ਰੈਸ਼ਰ ਪੰਪ
ਪੰਪ ਪ੍ਰੈਸ਼ਰ, ਫੇਰ ਇਹ ਪੂਰਾ ਪਾਵਰ ਨਾਲ ਕੰਮ ਕਰਦਾ ਜਿੰਨੇ ਦੇ ਚ ਉਹ।
ਲਾਵਾਂਗੇ ਆਪਾਂ, ਪ੍ਰੈਸ਼ਰ ਪੰਪ
ਹਾਂਜੀ।
ਹਾਂ ਨਹੀਂ ਲਾਉਣਾ ਉਹ ਤਾਂ
ਇੱਕ HP ਦਾ ਹੈਵੀ ਲਾਵਾਂਗੇ।
ਵਧੀਆ ਤਰ੍ਹਾਂ ਨਾਲ ਕਰਕੇ
ਲਾਵਾਂਗੇ ਲਾਵਾਂਗੇ ਲਾਵਾਂਗੇ।
ਇੱਕ ਆਹ ਵਾਲਾ ਥਰਮੋਸਟੇਟ ਵੀ ਹੈ, ਦੋ ਕਲਰ ਮਿਕਸ ਹੈ ਵੀ ਵਧੀਆ ਚੀਜ਼ ਹੈ, ਆਪਾਂ ਇਦਾਂ ਦੇ ਵੀ ਲਾ ਸਕਦੇ।
ਆ ਵੀ ਅੱਛਾ ਮਿਰਰ ਦਾ ਕੰਮ ਕਰ ਰਿਹਾ ਹਨਾ, ਪਰ ਇਹ ਗੋਲਡਨ ਜਿੱਦਾਂ ਉਹ ਮਾਰ ਰਿਹਾ।
ਰੋਜ਼ ਗੋਲਡ ਹੈ, ਹਾਂਜੀ। ਆ ਦੇਖੋ, ਇਹ ਦੋ ਕਲਰ ਮਿਕਸ ਹੈ, ਬਲੈਕ ਤੇ ਰੋਜ਼ ਗੋਲਡ। ਇਹ ਵੀ ਬੜੀ ਵਧੀਆ ਚੀਜ਼ ਹੈ, ਕੰਬੀਨੇਸ਼ਨ ਨਵਾਂ ਆਇਆ ਸੋਹਣਾ।
ਹਾਂ, ਇਹ ਕੰਬੀਨੇਸ਼ਨ ਸੋਹਣਾ। ਹਾਂ, ਮਤਲਬ ਘਰ 'ਚ ਇੱਕ ਜੀ ਹੁੰਦਾ ਨਾ ਕਿ ਬਲੈਕ ਲਾਉਣਾ, ਇੱਕ ਕਹਿੰਦਾ ਰੋਜ਼ ਗੋਲਡ,
ਉਹ ਵਾਲਾ ਖੋਲਾ ਉਹਦੀ ਡਿਸਪਲੇ
ਦੋਨੇ ਲਾ ਦੇਣਾ, ਮਿਕਸ ਕਰਕੇ ਲਾ ਦੇਣਾ।
ਫਿਰ ਆ ਚੱਲ ਜੂ, ਦੋਵੇਂ ਲਾ ਦਾਂਗੇ। ਚੱਕਦਾ ਗਰੀਬੀ। ਵੀਰ ਦੀ ਇੰਨੀ ਪ੍ਰਸ਼ੰਸਾ ਕਰ ਰਿਹਾ, ਦਿਲ ਬੜਾ ਖੁਸ਼ ਹੁੰਦਾ ਇੱਥੇ ਆਣ ਕੇ। ਚਲੋ ਆ ਅੱਛਾ ਵੀ ਪੁਆਇੰਟ ਇੱਥੇ
ਇਹ ਵੀ ਪੁਆਇੰਟ ਬੜੇ ਵਧੀਆ ਚੱਲਦੇ ਇਹ ਸ਼ਾਵਰ।
ਹੋ ਜਾਂਦਾ ਸ਼ਾਇਦ। ਉਹ
ਤਿੰਨ ਤਰ੍ਹਾਂ ਦਾ ਪਾਣੀ ਆਣਾ ਇਹਨਾਂ ਚੋਂ।
ਮੋਟੇ ਸਾਡੇ ਨੇ ਧੱਕੇ ਨੇ ਐਂ ਕਰੀ ਲੈ ਕੇ ਨਾ ਪਾਣੀ ਬਦਲ ਕੇ ਵੇਖਾਂ।
ਚੈੱਕ ਕਰਨੀ ਤੇ ਚੀਜ਼ ਬਣਦੀ ਆ ਜਦੋਂ ਲੱਗੀ ਹੋਵੇ।
ਇੱਕ
ਘਰੇ ਖੜੇ ਤੇ ਅਗਲੇ ਲੋਕੀ ਕਹਿੰਦੇ ਜਹਾਜ਼ ਹੋਵੇ ਤੇ ਉਹ ਵੀ ਬੰਦਾ ਸਿੱਖ ਜਾਂਦਾ, ਤੇ ਇਹ ਤਾਂ ਆਪਣੇ ਕੋਲ ਲੱਗੇ ਹੀ ਰਹਿਣਾ ਤੇ।
ਚੀਜ਼ ਅਸੀਂ ਸਾਡੇ ਸਾਰੀ ਪੈਪ ਪੈਣੀ ਕੰਪੋਜ਼ਿਟ ਹੁੰਦੀ ਨਾ, ਉਹ ਕੰਪੋਜ਼ਿਟ ਪਾਈਪ, ਉਹਦਾ ਫਰਕ ਕੀ ਹੁੰਦਾ ਦੂਜੀ ਪਾਈਪ ਨਾਲ, ਉਹ ਸਮਝਾਓ ਅੱਜ ਮਾੜਾ ਜਿਹਾ।
ਕੰਪੋਜ਼ਿਟ ਪਾਈਪ ਆਜੋ ਦਿਖਾਣਾ ਤੁਹਾਨੂੰ ਮੈਂ ਸੈਂਪਲ ਲੱਗੇ ਹੋਏ।
ਹਾਂ, ਕੰਪੋਜ਼ਿਟ ਕੀ ਹੁੰਦੀ ਆ? ਉਹ ਹਜੇ ਤੇ ਨਹੀਂ ਪੈਣੀ, ਉਹ ਤਾਂ ਬਾਅਦ ਚ ਜਾਣੀ ਹੈ ਨਾ ਜੇ।
ਉਹ ਪਊਗੀ ਆਪਾਂ ਨੂੰ 15-20 ਦਿਨਾਂ ਨੂੰ ਲੋੜ ਉਸ ਚੀਜ਼ ਦੀ।
ਹਾਂ, ਉਦੋਂ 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 ਬਸ ਸਹੀ ਹੈ ਜੀ, ਜਦੋਂ ਦੂਜੇ ਫਲੋਰ ਦਾ ਲੈਂਟਰ ਖੁੱਲ ਗਿਆ।
ਬਿਲਕੁਲ ਜੀ, ਇਹਨੂੰ ਕਹਿੰਦੇ ਕੰਪੋਜ਼ਿਟ ਪਾਈਪ।
ਆ ਗਈ ਜੀ ਮਿੱਤਰੋ ਕੰਪੋਜ਼ਿਟ।
ਆ ਦੇਖੋ, ਬੈਂਡ ਹੋ ਜਾਂਦੀ ਹੈ, ਐਲਬੋ ਟੀ ਨਹੀਂ ਪੈਂਦੀ।
ਅੱਛਾ, ਬੈਂਡ ਹੁੰਦੀ ਆ,
ਜਿੱਥੇ ਵੀ ਬੈਂਡ ਕਰਨਾ ਇਹਨੇ ਘੁਮਾ ਕੇ ਆਪਾਂ ਬੈਂਡ ਕਰ ਦੇਣਾ ਇਹਨੂੰ।
ਬਸ ਇਹਨੂੰ ਗਰਮ ਕਰਨੀ ਪੈਣੀ ਮਾੜੀ ਜਿਹੀ ਨਾ। ਨਹੀਂ ਨਹੀਂ, ਗਰਮ
ਗਰਮ ਕੁਝ ਨਹੀਂ ਕਰਨਾ ਨਾ, ਇਹ ਬਟਨ ਨਹੀਂ ਪੈਂਦਾ ਜੀ, ਲਾਓ ਜੋਰ।
ਬਾਟਣਾ ਪਊਗਾ, ਬਾਟਣਾ ਪਊ ਸ਼ਾਹ ਜੀ ਇਹਨੂੰ।
ਸਪਰਿੰਗ ਹੁੰਦੇ ਤੇ ਟੂਲ ਕਿੱਟ ਹੁੰਦੇ ਆ, ਟੂਲ ਕਿੱਟ ਨਾਲ ਹੋ ਜਾਂਦੇ ਬੈਂਡ ਇਹ ਆਰਾਮ ਨਾਲ।
ਸਪਰਿੰਗਾਂ ਨਾਲ ਮੁੜੂਗਾ।
ਅੱਛਾ ਹਾਂ, ਨਹੀਂ ਨਹੀਂ ਠੀਕ ਆ, ਆਵੇ ਉਹ ਹੌਲੀ ਹੌਲੀ ਬੈਂਡ
ਇਹ ਚ। ਅੱਛਾ, ਤੇ
ਗਰਮ ਨਹੀਂ।
ਪੈਣਾ, ਹੱਥ ਨਾਲ ਨਹੀਂ, ਮਤਲਬ ਇੱਕ ਚੀਜ਼
ਦੂਜੀ ਕਿਹੜੀ ਹੁੰਦੀ ਆ?
ਸਪਰਿੰਗ
ਦੂਜੀ CPVC ਹੁੰਦੀ ਹੈ
ਉਹ
ਨਾਲ ਹੱਥ ਨਾਲ ਹੀ ਹੋ ਜਾਂਦੇ
ਪਲਾਸਟਿਕ ਦੀ
ਤਾਂ ਹਾਂ, ਉਹ ਤਾਂ ਬੇਦਾ ਪਤਾ।
ਆ। ਇਹ ਛੋਟੀ ਆ ਨਾ ਤਾਂ ਕਰਕੇ ਹਾਰਡ ਆ, ਜਦੋਂ ਵੱਡੀ ਲੈਂਥ ਹੁੰਦੀ ਆ ਉਹ ਹੱਥ ਨਾਲ ਐ ਬੈਂਡ ਹੋ ਜਾਂਦੀ।
ਯਾਰ, ਉਹ ਆਪੇ ਬੈਂਡ ਹੋਈ ਜਾਂਦੀ ਹੈ।
ਹੌਲੀ ਹੌਲੀ ਹੋਈ ਵੀ ਜਾਂਦੀ ਬੈਂਡ।
ਹਾਂਜੀ।
ਇਹਦੇ ਵਿੱਚ ਕੋਈ ਆ ਸਟੀਲ ਆ,
ਕੋਪਰ ਸਟੀਲ ਹੁੰਦੀ ਹੈ, ਕੋਪਰ ਹੁੰਦੀ ਹੈ ਇਹਦੇ 'ਚ। 5 ਲੇਅਰ ਪਾਈਪ ਹੁੰਦੀ ਹੈ ਇਹ।
ਉਹ ਵੇ ਫਿਰ 5
ਮਤਲਬ ਇਹਦੀ ਲਾਈਫ
ਆ ਬਣੇ
ਲੇਅਰ ਹੋ ਜਾਂਦੀ।
ਕਿੰਨੀ ਆ ਜੀ?
ਲਾਈਫ ਇਹ 100-200 ਸਾਲ ਨਹੀਂ ਖਰਾਬ ਹੁੰਦੀ।
ਹਾਂ, ਉਹ ਅੰਦਰ ਉਹ ਜਿੱਦਾਂ ਉਹ ਦੂਜੀ ਫਿੱਕੀ ਪੈਣ ਲੱਗ ਪੈਂਦੀ, ਟੁੱਟਣ ਜਿਹੀ ਲੱਗ
ਨਹੀਂ ਨਹੀਂ ਨਹੀਂ, ਉਹ
ਨਹੀਂ,
ਪੈਂਦੀ ਹੈ ਨਾ।
ਉਵੇਂ ਨਹੀਂ, ਜਮਾ ਹੀ ਨਹੀਂ ਹੁੰਦੀ।
ਇਹ ਨਹੀਂ ਖਰਾਬ ਹੁੰਦੀ, ਤਾਂ ਬਹੁਤ ਵਧੀਆ ਕੁਆਲਿਟੀ ਦੀ ਹੈ। ਸਾਰੇ ਪਿੱਤਲ ਦੀ ਫਿਟਿੰਗ ਹੁੰਦੀ ਹੈ ਇਹਦੀ, ਬਰਾਸ ਦੀ, ਸਾਰੀ ਹੈਵੀ ਬਰਾਸ, ਹਰੇਕ ਚੀਜ਼ ਪਿੱਤਲ ਦੀ ਹੁੰਦੀ ਹੈ ਇਹਦੀ।
ਉਹ ਕਿਹਾ ਵੀ ਅੱਛਾ, ਇਹਦੀ ਲੇਅਰ ਲਿਖੀ ਹੋਈ ਹੈ ਨਾ,
ਹਾਂਜੀ, ਲੇਅਰ ਲਿਖੀ ਹੈ 1 2 3 4 5 ਲੇਅਰ ਹੈ।
1 2 3 4 5 ਲੇਅਰ ਹੈ ਇਹਦੇ ਚ।
ਹਾਂਜੀ,
ਅੱਛਾ, ਐਲੂਮੀਨੀਅਮ ਲੇਅਰ ਆ ਵਿੱਚ ਆੜੀ।
ਐਲੂਮੀਨੀਅਮ ਲੇਅਰ ਹੈ। ਹਾਂਜੀ,
ਹਾਂ, ਮਤਲਬ ਜਿਹਦੀ ਨੂੰ ਜੁਗਾੜ ਲੱਗਣਾ, ਲਾਈਫ ਹੀ ਬਹੁਤ ਐਲੂਮੀਨੀਅਮ ਦੀ ਤਾਂ।
ਲਾਈਫ ਬਹੁਤ ਹੁੰਦੀ ਹੈ, ਖਰਾਬ ਨਹੀਂ ਹੁੰਦੇ ਇਹ।
ਹਾਂ, ਵੈਰੀ ਗੁੱਡ। ਚੱਕਦੇ ਆਂ ਗਰੀਬੀ, ਆਹ ਚੀਜ਼ ਪੈਣੀ ਜੇ ਆਪਣੇ। ਪਰ ਆ ਸਾਈਜ਼ ਪੈਣਾ ਨਾ ਕਿ ਆ ਸਾਰੇ ਹੀ?
ਸਾਰੇ ਸਾਈਜ਼ ਹੀ ਪੈਣੇ ਆਪਣੇ, ਸਾਰੇ ਪੈਣੇ।
ਚਲੋ ਜੀ, ਚਲੋ ਜੀ, ਫਿਰ ਤਾਂ ਬਹੁਤ ਵਧੀਆ। ਪਰ ਧਰਨ ਪਵਾ ਦੇਣੀ ਇਹਨਾਂ ਨੇ ਆਪਣੇ। ਆਊਟਡੋਰ ਲਈ ਆ ਵੀ ਵੈਂਟੀ ਬਹੁਤ ਸੋਹਣੀ ਆ, ਨਾਲੇ ਨਿੱਕੀ ਜੀ ਆ।
ਅੱਜ ਕੱਲ੍ਹ ਆ ਸ਼ੀਸ਼ੇ ਚੱਲਦੇ ਭਾਜੀ, ਦੇਖੋ ਬੜੇ ਵਧੀਆ ਵਧੀਆ।
ਅੱਛਾ, ਇਹਨਾਂ ਦੇ ਵਿੱਚ ਹੀ। ਹਾਂ
ਲਾਈਟ ਵਾਲੇ ਤਾਂ ਸਾਰੇ ਪੁਰਾਣੇ ਟਾਈਮ ਤੇ ਚੱਲਦੇ ਆ, ਪਰ ਇੱਕ ਆਹ ਨਵੀਂ ਡਿਜ਼ਾਈਨਿੰਗ ਹੈ, 3D ਸ਼ੀਸ਼ੇ ਹੈ ਸਾਰੇ, 3D ਡਬਲ।
ਹਾਂ ਹਾਂ, ਡਬਲ ਲਾਈਟ ਆ ਨਾ ਇਹਦੇ ਚ। ਨੈਟ ਤੇ ਵੇਖੀ ਸੀ ਮੈਂ ਕਿਹਾ ਆਹ ਤਾਂ ਨਿੱਕਾ ਯਾਰ, ਇੱਕ ਹੋਰ ਵੀ ਹੋਊਗਾ ਵੱਡਾ ਪੀਸ ਖੋਲ ਯਾਰ, ਚੱਕ ਗਰੀਬੀ ਆਹ ਜਾਂਦਾ ਜੀ।
ਇਹਦਾ ਵੱਡੇ ਵੀ ਆ।
ਉਹ ਵੀ ਫੁੱਲ ਵੱਡਾ।
ਅੱਛਾ, ਇਹਦੀ ਲਾਈਫ ਕਿੰਨੀ ਆ ਜੀ?
ਇਹ ਨਹੀਂ ਖਰਾਬ ਹੁੰਦੇ,
ਇਹਦਾ ਪਲੱਸ ਪੁਆਇੰਟ ਆਇਆ, ਪਹਿਲੀ ਗੱਲ ਖਰਾਬ ਨਹੀਂ ਹੁੰਦਾ।
ਇਹ ਸੁਪਰੀਮ ਦੀ ਆ।
ਸੁਪਰੀਮ ਦੇ।
ਹਾਂ, ਸਪਰੀਮ ਆ ਇਹ ਸਾਰਾ। ਇਹਦਾ
ਇਹ ਇੱਕ ਪਲੱਸ ਪੁਆਇੰਟ ਦੱਸ, ਇੰਨੇ ਖਾਨੇ ਜੇ ਕੱਢ ਲਈ, ਕਿੱਧਰੋਂ ਇੰਨੀਆਂ ਪਾਈਪਾਂ ਲਿਆਉਣੀਆਂ?
ਇੱਕ ਖਾਨੇ ਆਏ ਆ, ਕਿਤੇ ਆਪਾਂ ਹੌਦੀਆਂ ਬਣਾਉਂਦੇ ਆ ਇੱਟਾਂ ਦੀਆਂ, ਉਹ ਦੱਬ ਜਾਂਦੀਆਂ, ਜਾਂ ਆਪਾਂ ਤਰਾਈ ਜ਼ਿਆਦਾ ਕਰ ਦਿੰਦੇ ਆ, ਉਹ ਬਹਿ ਜਾਂਦੀਆਂ।
ਹੂੰ
ਕੋਈ RCC ਬਣਾਈ ਆ, RCC ਵੀ ਬਹਿ ਜਾਂਦੀ ਆ।
ਹੂੰ
ਇਨ ਫਿਊਚਰ ਕੋਈ ਵਾਰੀ ਕੁਛ ਨਾ ਕੁਛ ਵੱਜਦਾ। ਇਹ ਉੱਤੇ ਰਾਈਜ਼ਰ ਵੀ ਇਹਦੇ ਨਾਲ ਆਉਂਦਾ, ਢੱਕਣ ਦੇ ਉੱਤੇ ਜਿੰਨਾ ਮਰਜ਼ੀ weight ਪਾ ਦਿਓ।
ਹਾਂ, ਉਹਦੀ ਕਪੈਸਿਟੀ ਹੋਊਗੀ ਕੁਛ ਤਾਂ,
ਮੈਂ ਕਹਿੰਦਾ ਯਾਰ ਚਾਹੇ ਆਪਣੀ ਵੱਡੀ ਕੰਬਾਈਨ ਹੁੰਦੀ ਉਹ ਉੱਤੇ ਖੜਾ ਦੋ ਤਾਂ ਵੀ ਨਹੀਂ ਟੁੱਟਦੀ।
ਬਹੁਤਾ ਵਜਨ ਚੱਕ ਲੈਂਦੀ ਹੈ ਨਾ। ਆਹ ਪਾਈਪਾਂ ਪੈਣੀਆਂ।
ਬਹੁਤ ਜ਼ਿਆਦੇ ਆ।
ਅੱਛਾ, ਸਾਰੇ
ਹਾਂਜੀ,
ਤੇ
ਆ ਵਿਆਹ ਕੀ ਆ?
ਇਹ ਢੱਕਣ ਇਹਦਾ ਜੀ।
ਇਹ ਢੱਕਣ ਹੈ ਇਹਦੇ,
ਬਹੁਤ ਸੋਹਣਾ ਟੱਕਰ ਵੀ ਹੈ ਨਾ ਐ।
ਹਾਂਜੀ, ਪੂਰਾ ਹੈਵੀ ਢੱਕਣ ਆ।
ਹੈਵੀ ਹੈ ਢੱਕਣ, ਇਹ ਨਹੀਂ ਖਰਾਬ ਹੁੰਦੇ।
ਮਤਲਬ ਨਟ ਖੋਲ ਕੇ ਓਪਨ ਹੋ ਜਾਣੇ ਨੇ।
ਹਾਂਜੀ,
ਬਿਲਕੁਲ, ਨਟ ਖੋਲ ਕੇ ਜਦੋਂ ਮਰਜ਼ੀ ਚੱਕੋ ਇਹਨੂੰ, ਸਫਾਈ ਕਰੋ, ਲਗਾ ਲਓ।
ਸਫਾਈ ਕਰੋ।
ਵਾਹ ਜੀ ਵਾਹ। ਤੇ ਆਹ ਜੀ ਇਹ ਵੀ ਸੇਮ ਚੀਜ਼ਾਂ ਹੀ ਆ ਜੀ।
ਇਹ ਸਾਰੇ ਹੀ ਇਹ ਆ।
ਸੇਮ ਸੇਮ ਰਾਈਜ਼ਰ ਹੈ ਇਹ।
ਹਾਂਜੀ ਹਾਂਜੀ, ਰਾਈਜ਼ਰ ਹੈ ਇਹ, ਇਹਨੂੰ ਉੱਤੇ ਵਧਾਉਣ ਨੂੰ।
ਹਾਂ, ਨਹੀਂ ਬਾਕੀ ਘਰੇ ਜਾ ਕੇ ਖੋਲਾਂਗੇ ਜੀ, ਕੁਛ ਸਪਲਾਈ ਜੀ ਵੀ ਰੱਖਾਂਗੇ, ਘਰੇ ਜਾ ਕੇ ਚੀਜ਼ਾਂ ਖੋਲਾਂਗੇ ਜੀ।
ਬਾਕੀ ਘਰੇ
ਹਾਂਜੀ ਹਾਂਜੀ,
ਤੇ ਆਹ ਆਪਣੀਆਂ ਹੀ ਭਾਜੀ, ਇਹ ਫਿਨੋਲੈਕਸ ਜਾ ਰਹੀ ਹੈ ਜੀ।
ਆਪਣੀ ਆਪਣੀ ਹੈ ਜੀ। ਕਿੰਨੇ ਲੱਗ ਜਾ ਰਹੀ ਹੈ ਸਾਰੀ?
ਪਾਈਪ ਜੁਆਇੰਟ ਸਾਰੇ ਫਿਨੋਲੈਕਸ ਆ।
ਇਹ ਤਾਂ ਤੇਰਾ ਵਰਕਿੰਗ ਚ ਆ ਗਿਆ ਕੰਮ ਨਾ ਸਾਰਾ।
ਹਾਂ ਹਾਂ, ਇਹਦੇ ਬਾਰੇ ਇਹ ਆਪਾਂ ਏਸੀ ਨੂੰ ਪਾਉਣੇ ਆ।
ਇਹ ਕਾਹਦੇ ਲਈ ਪਾਉਣੀਆਂ ਆਪਾਂ ਪਾਈਪਾਂ? ਇਹ ਸਾਰੀਆਂ ਏਸੀ ਦੀਆਂ ਪਾਈਪਾਂ।
ਹਾਂਜੀ, ਏਸੀ ਦਾ ਡਰੇਨ ਆ ਜਿੰਨਾ, ਉਹ ਸਾਰਾ ਜਿਹੜਾ ਆਪਣਾ ਵਾਸ਼ਰੂਮ ਦਾ, ਰਸੋਈ ਦਾ ਡਰੇਨ ਆ ਜਾਂ ਰੇਨ ਵਾਟਰ ਆਊਗਾ, ਸਾਰਾ ਆਪਾਂ ਉਹ ਕੱਢਣਾ ਬਾਹਰ।
ਅੱਛਾ ਅੱਛਾ। ਤੇ ਉਹ ਹਾਂ ਵੇਖੋ ਜੀ, ਇੰਨਾ ਸਮਾਨ ਅਸੀਂ ਲੈ ਚੱਲੇ ਆ, ਬਾਕੀ ਸਾਡਾ ਦਿਲ ਖੁਸ਼ ਆ ਤੇ ਤੁਸੀਂ ਵੀ ਬਾਕੀ ਉੱਤੇ ਵਿਖਾ ਦੇ ਕਿੱਥੇ ਆਏ ਆਪਾਂ।
ਨਵੇਂ ਪਲੇਟਾਂ ਤੋਂ ਬਗੈਰ ਹੀ ਪਿਆ
ਚੱਕ ਦਾਂ ਗਰੀਬੀ।
ਆ ਜਾਂਦਾ ਸਮਾਨ ਆਪਣਾ ਪੈਕ ਹੋਇਆ ਜੀ।
ਇਹ ਕੀ ਆ?
ਆਪਣਾ ਸਮਾਨ ਹੈ, ਐਲਬੋਟੀ ਹੈ।
ਇਹ 'ਚ ਸਮਾਨ ਹੈ, ਲਬੋਟੀਆਂ।
ਘਰੇ ਜਾ ਕੇ ਓਪਨ ਕਰਾਂਗੇ ਨਾ, ਅਨਬਾਕਸਿੰਗ ਕਰਦੇ ਸਾਰਿਆਂ ਦੀ।
ਸਹੀ ਆ,
ਉਹ ਵਧੀਆ ਚੀਜ਼ ਆ, ਵਿਖਾਉਣੀ ਚਾਹੀਦੀ ਆ ਕੀ ਚੀਜ਼ ਲਾ ਰਹੇ ਆ, ਕਿਸੇ ਦਾ ਕੀ ਪਤਾ ਫਾਇਦਾ ਹੀ ਹੋ ਜੇ ਤੇ ਕੀ ਪਤਾ ਕੋਈ ਆਪਾਂ ਨੂੰ ਸਲਾਹ ਹੀ ਦੇ ਦੇ ਬਈ ਆਹ ਚੀਜ਼ ਗਲਤ ਆ,
ਸਹੀ ਗੱਲ ਹੈ ਜੀ,
ਸਹੀ ਹੈ, ਸਹੀ ਹੈ।
ਕਿਉਂਕਿ ਹਰ ਕਿਸੇ ਦੀ ਸੁਣਨੀ ਚਾਹੀਦੀ ਆ।
ਨਾਲੇ ਹਰੇਕ ਦੀ ਸੁਣਨੀ ਚਾਹੀਦੀ ਹੈ, ਕੰਮ ਸਿੱਖਣ ਨੂੰ ਮਿਲਣਾ ਹੈ, ਹਰੇਕ
ਸਹੀ ਗੱਲ ਹੈ ਜੀ।
ਜਿੰਨਾ ਸੁਣੋਗੇ ਓਨਾ।
ਬੰਦੇ ਤੋਂ ਸਿੱਖੋਗੇ।
ਸਿੱਖੋ
ਹਾਂ, ਉਹ ਰੱਬ ਕਹਿੰਦਾ, ਸਿਆਣੇ ਕਹਿੰਦੇ ਆ ਕਿ ਕੰਨ ਸ਼ਾਇਦ ਰੱਬ ਨੇ ਤਾਂ ਹੀ ਦੋ ਦਿੱਤੇ ਆ ਕਿ ਜ਼ਿਆਦਾ ਸੁਣੋ।
ਜ਼ਿਆਦਾ ਸੁਣੋ, ਹਰੇਕ ਦੀ ਸੁਣਨੀ ਚਾਹੀਦੀ ਹੈ।
ਉਹ ਯਾ ਕੰਮ ਦਾ ਬੰਦਾ ਸਾਰੀ ਉਮਰ ਕਰਦਾ, ਮਿਸਤਰੀ ਦਾ ਸਾਰੀ ਉਮਰ ਨਹੀਂ ਬੰਦਾ, ਸਿੱਖਣ ਨੂੰ ਨਵੀਂ ਤੋਂ ਨਵੀਂ ਟੈਕਨੋਲੋਜੀ ਆਈ ਜਾਂਦੀ ਡੇ।
ਹਾਂ।